ਨਮਸਕਾਰ, ਦੇਸ਼ ਦੁਨੀਆ DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ, ਤੁਸੀਂ ਦੇਖ ਰਹੇ ਹੋ ਅੱਜ ਦੀ ਚਰਚਾ। ਦੋਸਤੋ, ਅੱਜ 6 ਦਸੰਬਰ, 6 ਦਸੰਬਰ ਉਹ ਦਿਨ ਜਿਸ ਦਿਨ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਨੇ ਆਪਣਾ ਅੰਤਿਮ ਸਾਹ ਲਿਆ ਸੀ। ਅੱਜ ਦਾ ਦਿਨ ਉਹਨਾਂ ਨੂੰ ਯਾਦ ਕਰਦਿਆਂ ਪੂਰਾ ਭਾਰਤ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਵਜੋਂ ਮਨਾਉਂਦਾ ਹੈ। Doordarshan ਜਲੰਧਰ ਵੀ ਅੱਜ ਉਹਨਾਂ ਨੂੰ ਯਾਦ ਕਰਦਾ ਹੋਇਆ ਉਸ ਦਿਨ ਦੇ ਉੱਤੇ ਇੱਕ ਚਰਚਾ ਜਿਹੜੀ ਹੈ ਉਹ ਕਰਵਾਉਣ ਜਾ ਰਿਹਾ ਹੈ। ਤੇ ਇਸ ਚਰਚਾ ਦੇ ਵਿੱਚ ਜਿਹੜੇ ਮਾਹਿਰਾਂ ਨੂੰ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਡੀ ਮੈਂ ਮੁਲਾਕਾਤ ਕਰਾ ਦਾਂ। ਮੇਰੇ ਬਿਲਕੁਲ ਨਾਲ ਬੈਠੇ ਨੇ ਇੰਜੀਨੀਅਰ ਜਸਵੰਤ ਰਾਏ ਜੀ। ਇੰਜੀਨੀਅਰ ਜਸਵੰਤ ਰਾਏ ਜੀ ਸਾਬਕਾ ਕਾਰਜਕਾਰੀ ਇੰਜੀਨੀਅਰ ਨੇ ਪੀਐਸਪੀਸੀਐਲ ਦੇ, ਤੇ ਬਹੁਤ ਕੁਝ ਉਹਨਾਂ ਬਾਰੇ ਜਾਣਦੇ ਨੇ, ਬਰੀਕੀਆਂ ਨਾਲ ਉਹਨਾਂ ਦਾ ਲਿਟਰੇਚਰ ਪੜ੍ਹਿਆ ਹੈ, ਸੰਵਿਧਾਨ ਦੇ ਨਿਰਮਾਤਾ ਦੀਆਂ ਗੱਲਾਂ ਅਕਸਰ ਕਰਦੇ ਰਹਿੰਦੇ ਨੇ ਤੇ ਬਹੁਤ ਕੁਝ ਉਹਨਾਂ ਬਾਰੇ ਲਿਖਿਆ ਵੀ ਹੋਏਗਾ। ਅੱਜ ਅਸੀਂ ਇਹਨਾਂ ਕੋਲੋਂ ਵੀ ਉਹਨਾਂ ਬਾਰੇ ਬਹੁਤ ਕੁਝ ਜਾਣਾਂਗੇ। ਤੇ ਦੂਸਰੇ ਸਾਡੇ ਮਾਹਿਰ ਨੇ ਡਾਕਟਰ ਦਿਨੇਸ਼ ਅਰੋੜਾ ਜੀ। ਡਾਕਟਰ ਦਿਨੇਸ਼ ਅਰੋੜਾ ਜੀ ਮੁਖੀ ਹਨ ਪੋਲੀਟੀਕਲ ਸਾਇੰਸ ਵਿਭਾਗ ਦੇ ਡੀਏਵੀ ਕਾਲਜ ਜਲੰਧਰ ਤੋਂ। ਤੇ ਡੀਏਵੀ ਕਾਲਜ ਉਹ ਕਾਲਜ ਹੈ ਜਿਸ ਦੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜਲੰਧਰ ਦੇ ਵਿੱਚ ਜਦੋਂ ਡਾਕਟਰ BR Ambedkar ਆਏ ਸਨ ਤਾਂ ਉਹ ਜਲੰਧਰ ਦੇ ਡੀਏਵੀ ਕਾਲਜ ਦੇ ਵਿੱਚ ਵੀ ਆਏ ਸਨ। ਤੇ ਬਹੁਤ ਕੁਝ ਇਹ ਉਹਨਾਂ ਬਾਰੇ ਜਾਣਦੇ ਨੇ, ਲਿਖਿਆ ਹੈ, ਪੜ੍ਹਿਆ ਹੈ, ਸੁਣਿਆ ਹੈ। ਅੱਜ ਇਹਨਾਂ ਕੋਲੋਂ ਵੀ ਅਸੀਂ ਉਹਨਾਂ ਬਾਰੇ ਬਹੁਤ ਕੁਝ ਜਾਣਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਟੂਡੀਓ 'ਚ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਦੋਸਤੋ, ਕਿਉਂਕਿ ਭਾਰਤੀ ਸੰਵਿਧਾਨ ਦੇ ਨਿਰਮਾਤਾ ਤੇ ਪਹਿਲੇ ਲਾ ਮਿਨਿਸਟਰ ਦੇ ਤੌਰ ਤੇ ਜਾਣੇ ਜਾਣ ਵਾਲੇ ਡਾਕਟਰ BR Ambedkar ਨੂੰ ਅੱਜ ਸਾਰੀ ਦੁਨੀਆ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਜਾਣਦੀ ਹੈ, ਪਹਿਚਾਣਦੀ ਹੈ। ਅੱਜ ਅਸੀਂ ਵੀ ਜਾਣਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਜਸਵੰਤ ਰਾਏ ਜੀ ਇਹ ਪੁੱਛਣਾ ਚਾਹਾਂਗਾ ਕਿ ਉਹਨਾਂ ਦੀ ਜ਼ਿੰਦਗੀ ਬਾਰੇ ਕੁਝ ਅਗਰ ਚਾਨਣਾ ਪਾ ਸਕੋ ਤਾਂ ਕੀ ਕਹੋਗੇ ਉਹਨਾਂ ਦੀ ਪੂਰੀ ਜ਼ਿੰਦਗੀ?
ਸਭ ਤੋਂ ਪਹਿਲਾਂ ਬੋਧੀਸਤਵ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਉਹਨਾਂ ਦੇ ਮਹਾਪਰਿਨਿਰਵਾਣ ਦਿਵਸ ਤੇ, ਜਿਹੜਾ ਅੱਜ Doordarshan ਦੀ ਤਰਫ ਤੋਂ ਆਪਣੇ ਪੂਰੇ ਵਿਊਅਰਸ ਨੂੰ ਇਹ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਸੰਬੋਧਿਤ ਕੀਤਾ ਜਾ ਰਿਹਾ, ਉਹਦੇ 'ਚ ਬਾਬਾ ਸਾਹਿਬ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਸਾਰੇ ਸ਼ਰਧਾ ਦੇ ਫੁੱਲ ਭੇਂਟ ਕਰਨ ਜਾ ਰਹੇ ਹਾਂ। ਸੋ ਇਸ ਚਰਚਾ ਦੇ ਅੰਦਰ ਗੱਲ ਚੱਲ ਰਹੀ ਹੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਦੇ ਵਿਸ਼ੇ ਤੇ। ਉਹਨਾਂ ਦਾ ਜਨਮ 14 ਅਪ੍ਰੈਲ 1891 ਮਹੂ ਦੇ ਅੰਦਰ ਉਹਨਾਂ ਦੇ ਪਿਤਾ ਜੀ ਸੂਬੇਦਾਰ ਰਾਮ ਜੀ ਅੰਬੇਦਕਰ ਔਰ ਮਾਤਾ ਰਮਾਈ ਜੀ ਉਹ, ਔਰ ਉਹਨਾਂ ਦਾ ਜਿਹੜਾ ਪਰਿਨਿਰਵਾਣ ਦਿਵਸ ਹੈ, ਜਿਹੜਾ ਜਿਸ ਤਰ੍ਹਾਂ ਅੱਜ ਅਸੀਂ ਮਨਾ ਰਹੇ ਹਾਂ, 6 ਦਸੰਬਰ 1956 ਨੂੰ ਹੋਇਆ। ਇਸ ਛੋਟੇ ਸਮੇਂ ਦੇ ਅੰਦਰ ਉਹਨਾਂ ਨੇ ਬਹੁਤ ਵੱਡੀਆਂ ਉਪਲਬਧੀਆਂ ਆਪਣੇ ਬਚਪਨ ਤੋਂ ਲੈ ਕੇ ਹਰ ਉਹ ਚੀਜ਼ ਆਪਣੇ ਨਿੱਜੀ ਪਿੰਡੇ ਤੇ ਹੰਢਾਉਣ ਤੋਂ ਬਾਅਦ ਇਸ ਦੇਸ਼ ਨੂੰ, ਇਸ ਸਮਾਜ ਨੂੰ ਬਹੁਤ ਕੁਝ ਦੇਣ ਵਾਲੀ ਉਹ ਸ਼ਖਸੀਅਤ, ਜਿਸ ਦੀ ਐਜੂਕੇਸ਼ਨ ਦੇ ਬਾਰੇ ਚ ਗੱਲ ਕਰੀਏ ਤੇ ਉਹ ਇਸ ਸਮਾਜ ਜਿਹਨੂੰ ਉਹਨਾਂ ਨੇ ਰਿਪਰੈਜ਼ੈਂਟ ਕੀਤਾ, ਉਹ ਪਹਿਲੇ ਐਸੇ ਸ਼ਖਸ ਹੋਏ ਆ ਜਿਨ੍ਹਾਂ ਨੇ ਮੈਟ੍ਰਿਕ ਤੱਕ ਦੀ ਜਿਹੜੀ ਪੜ੍ਹਾਈ ਕੀਤੀ ਹੈ ਔਰ ਮੈਟ੍ਰਿਕ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਬੀਏ ਤੱਕ ਦੀਆਂ ਦੋ ਡਿਗਰੀਆਂ ਜਿਹੜੀਆਂ ਹੈ 1912 ਤੱਕ ਉਹ ਲੈ ਚੁੱਕੇ ਸੀ ਔਰ 1912 ਤੋਂ ਬਾਅਦ 1915 ਆਉਂਦਿਆਂ ਆਉਂਦਿਆਂ ਉਹਨਾਂ ਨੇ ਦੋ ਡਿਗਰੀਆਂ ਮਾਸਟਰਸ ਔਰ 1921 ਤੱਕ ਆਉਂਦਿਆਂ ਆਉਂਦਿਆਂ ਉਹਨਾਂ ਦੇ ਕੋਲ ਜਿਹੜੀਆਂ 13 ਡਿਗਰੀਆਂ ਜਿਹੜੀਆਂ ਹੈ ਬੈਚਲਰ, ਮਾਸਟਰਸ ਔਰ PhD ਤੱਕ ਉਹ ਪਹੁੰਚ ਚੁੱਕੇ ਸੀ। ਔਰ ਇਸ ਦੇ ਨਾਲ ਨਾਲ ਉਹਨਾਂ ਨੇ ਦੁਨੀਆ ਦੇ ਪ੍ਰਖਿਆਤ ਯੂਨੀਵਰਸਿਟੀਆਂ, ਜਿਹਦੇ ਚ ਬ੍ਰਿਟਿਸ਼ ਯੂਨੀਵਰਸਿਟੀ ਆਫ ਕੋਲੰਬੀਆ ਔਰ ਇਸ ਦੇ ਨਾਲ ਜਿਹੜਾ ਹੈ ਇਕਨੋਮਿਕ ਔਰ ਜਿਹੜੀ ਰਾਜਨੀਤੀ ਸ਼ਾਸਤਰ ਹੈ ਉਹ ਬਕਾਇਦਾ ਇੰਗਲੈਂਡ ਤੋਂ ਜਿਹੜੀ ਹੈ ਉਹ ਇਸ ਤਰ੍ਹਾਂ ਦੀਆਂ ਪ੍ਰੈਸਟੀਜੀਅਸ ਯੂਨੀਵਰਸਿਟੀਜ਼ ਤੋਂ ਕਰਨ ਤੋਂ ਬਾਅਦ ਇਸ ਪੂਰੇ ਸਿਸਟਮ ਨੂੰ ਅੰਡਰਸਟੈਂਡ ਕਰਨ ਵਾਸਤੇ ਜਿੱਥੇ ਉਹਨਾਂ ਨੇ ਰਾਜਨੀਤੀ ਸ਼ਾਸਤਰ, ਅਰਥ ਸ਼ਾਸਤਰ, ਸਮਾਜਿਕ ਸ਼ਾਸਤਰ ਔਰ ਇੱਥੋਂ ਤੱਕ ਕਿ ਜਿਹੜੀ ਹਿਸਟਰੀ ਹੈ ਉਸ ਵਿਸ਼ੇ ਨੂੰ ਪਾਰ ਕਰਦੇ ਹੋਏ ਜਿਹੜਾ ਧਾਰਮਿਕ ਸਿਸਟਮ ਹੈ ਇਸ ਵਿਸ਼ੇ ਤੇ ਵੀ ਆਪਣਾ ਗਿਆਨ ਵਰਜਨ ਕੀਤਾ ਔਰ ਵੱਖਰੀ ਵੱਖਰੀਆਂ ਭਾਸ਼ਾਵਾਂ ਜਿਹੜੀਆਂ ਇਸ ਦੇਸ਼ ਤੋਂ ਇਲਾਵਾ ਪੂਰੀ ਦੁਨੀਆ ਦੇ ਅੰਦਰ ਵੀ ਜਾਣੀਆਂ ਜਾਂਦੀਆਂ, ਉਹ 16 ਭਾਸ਼ਾਵਾਂ ਦਾ ਗਿਆਨ ਵੀ ਉਹਨਾਂ ਨੇ ਅਰਜਿਤ ਕੀਤਾ।
ਜੀ,
ਇਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਅਨੋਖਾ ਪਹਿਲੂ ਰਿਹਾ।
ਆਪਣੇ ਆਪ ਦੇ ਵਿੱਚ ਇੱਕ ਯੂਨੀਵਰਸਿਟੀ ਬਣਾ ਦਿੱਤਾ ਤੁਸੀਂ। ਬਿਲਕੁਲ ਸਹੀ ਗੱਲ ਹੈ ਵੀ ਡਾਕਟਰ BR Ambedkar ਆਪਣੇ ਆਪ ਦੇ ਵਿੱਚ ਇੱਕ ਯੂਨੀਵਰਸਿਟੀ ਸੀਗੀ। ਕਿਹਾ ਜਾਂਦਾ ਹੈ ਵੀ 30 ਤੋਂ ਵੱਧ ਜਿਹੜੀਆਂ ਉਹਨਾਂ ਕੋਲ ਡਿਗਰੀਆਂ ਸੀ ਅਲੱਗ-ਅਲੱਗ ਤਰ੍ਹਾਂ ਦੀਆਂ, ਜਿਹੜੀਆਂ ਉਹਨੇ ਆਪਣੇ ਛੋਟੇ ਜੀਵਨ ਦੇ ਵਿੱਚ ਹਾਸਲ ਕੀਤੀਆਂ। ਲੇਕਿਨ ਕਿਹਾ ਜਾਂਦਾ ਕਿ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਜਲੰਧਰ ਦੇ ਨਾਲ ਵੀ ਜੁੜੀਆਂ ਹੋਈਆਂ ਨੇ, ਕਿਉਂਕਿ ਉਹ ਅਕਸਰ ਬਹੁਤ ਘੱਟ ਜਾਂਦੇ ਸੀ ਕਿਤੇ, ਕਿਉਂਕਿ ਐਜੂਕੇਸ਼ਨ ਜਾਂ ਹੋਰ ਚੀਜ਼ਾਂ, ਲੇਕਿਨ ਕਿਹਾ ਜਾਂਦਾ ਆਪਣੀ ਜ਼ਿੰਦਗੀ 'ਚ ਕਈ ਵਾਰ ਉਹ ਜਲੰਧਰ ਦੇ ਵਿੱਚ ਆਏ। ਸਾਡੇ ਕੋਲ ਨੇ ਡਾਕਟਰ ਸਾਹਿਬ। ਡਾਕਟਰ, ਉਹ ਕਿਹਾ ਜਾਂਦਾ ਵੀ ਆਏ ਵੀ DAV ਕਾਲਜ ਦੇ ਵਿੱਚ ਸੀਗੇ।
ਜੀ ਹਾਂ,
ਕੀ ਉਹਨਾਂ ਦੀ ਕੀ ਤੁਹਾਡੀਆਂ ਯਾਦਾਂ ਨੇ, ਕਿਸ ਤਰ੍ਹਾਂ ਤੁਸੀਂ ਅੱਜ ਕਾਲਜ ਦੇ ਵਿੱਚ ਯਾਦ ਕਰਦੇ ਹੋ ਉਹਨਾਂ ਨੂੰ?
ਭਾਰਤ ਰਤਨ ਡਾਕਟਰ BR Ambedkar ji, ਜਿਨ੍ਹਾਂ ਨੂੰ ਸਤਿਕਾਰ ਦੇ ਨਾਲ ਅਸੀਂ ਬਾਬਾ ਸਾਹਿਬ ਕਹਿੰਦੇ ਆ, ਉਹਨਾਂ ਦੇ ਪੰਜਾਬ ਦੇ ਵਿੱਚ ਦੋ ਵਿਜ਼ਿਟ ਹੈ।
ਜੀ ਜੀ
ਜਲੰਧਰ ਦੇ ਵਿੱਚ ਉਹਨਾਂ ਦਾ ਡੀਏਵੀ ਕਾਲਜ ਦੇ ਵਿੱਚ 28 ਅਕਤੂਬਰ 1951 ਦਾ ਵਿਜ਼ਿਟ ਹੈ। ਔਰ ਆਪਣੇ ਇਸ ਵਿਜ਼ਿਟ ਦੇ ਦੌਰਾਨ ਉਹ ਕਾਲਜ ਦੇ ਜਿਹੜੇ ਛਾਤਰ ਹੈ, ਜਿਹੜੇ ਨੌਜਵਾਨ ਬੱਚੇ ਹੈ, ਉਹਨਾਂ ਨੂੰ ਐਡਰੈਸ ਕਰਦੇ ਆ। ਇੱਕ ਉਹਨਾਂ ਦਾ ਲੈਕਚਰ ਹੈ Future of Parliamentary Democracy in India। ਇਹ ਉਹ ਬੱਚਿਆਂ ਨੂੰ ਸੰਬੋਧਿਤ ਕਰਦੇ ਆ ਔਰ ਭਾਰਤ ਦੀ ਜਿਹੜੀ ਲੋਕਤਾਂਤਰਿਕ ਵਿਵਸਥਾ ਹੈ, ਪਾਰਲੀਮੈਂਟਰੀ ਸਿਸਟਮ ਹੈ, ਉਹਦੇ ਬਾਰੇ ਜਾਣਕਾਰੀ ਦਿੰਦੇ ਆ। ਔਰ ਤੁਸੀਂ ਬੜੀ ਖੁਸ਼ੀ ਦੀ ਗੱਲ ਹੈ, ਤੁਸੀਂ ਬੜੇ ਜਾਣ ਕੇ ਹੈਰਾਨ ਹੋਵੋਗੇ ਕਿ ਡਾਕਟਰ ਬੀ ਆਰ ਅੰਬੇਦਕਰ ਬੱਚਿਆਂ ਦੇ ਨਾਲ ਇੱਕ ਮੌਕ ਪਾਰਲੀਮੈਂਟ ਵੀ ਆਰਗੇਨਾਈਜ਼ ਕਰਦੇ ਆ।
ਜੀ ਜੀ
ਔਰ ਉਹ ਟ੍ਰੈਡੀਸ਼ਨ ਅੱਜ ਵੀ ਕਾਲਜ ਨੇ ਜਾਰੀ ਰੱਖੀ ਹੋਈ ਹੈ।
ਕੀ ਬਾਤ ਹੈ।
ਔਰ ਉਹਨਾਂ ਦਾ ਇਹ ਮੰਨਣਾ ਸੀ ਕਿ ਬੱਚਿਆਂ ਨੂੰ ਜਿਹੜੀ ਇਹ ਪਾਰਲੀਮੈਂਟਰੀ ਵਿਵਸਥਾ ਹੈ, ਇਹਨੂੰ ਸਮਝਣ ਦੀ ਪੂਰੀ ਜ਼ਰੂਰਤ ਹੈ, ਕਿਉਂਕਿ ਉਹਨਾਂ ਨੇ ਇਸ ਵਿਵਸਥਾ ਦੀ ਨੀਂਹ ਰੱਖੀ ਹੈ। ਔਰ ਅਗਰ ਤੁਸੀਂ ਭਾਰਤ ਦੇ ਸੰਵਿਧਾਨ ਨਿਰਮਾਤਾ ਦੇ ਰੂਪ 'ਚ ਉਹਨਾਂ ਨੂੰ ਦੇਖਦੇ ਆ ਤੇ ਭਾਰਤ ਦਾ ਸੰਵਿਧਾਨ ਦੁਨੀਆ ਦਾ ਸਭ ਤੋਂ ਵੱਡਾ ਸੰਵਿਧਾਨ ਹੈ। ਹਰ ਚੀਜ਼ ਉਹਨਾਂ ਨੇ ਇਹਦੇ ਵਿੱਚ ਡਿਟੇਲ ਰੂਪ ਦੇ ਨਾਲ ਪੇਸ਼ ਕੀਤੀ ਹੈ। ਔਰ ਉਹਦਾ ਕਾਰਨ ਸੀ ਕਿ ਸਾਡੀ ਜਿਹੜੀ ਸੰਸਕ੍ਰਿਤੀ ਹੈ, ਉਹਦੇ ਵਿੱਚ ਜਿਹੜੀਆਂ ਲੋਕਤਾਂਤਰਿਕ ਵਿਵਸਥਾ ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਖੋਲ੍ਹ ਕੇ ਲੋਕਾਂ ਦੇ ਸਾਹਮਣੇ ਰੱਖਣਾ ਜ਼ਰੂਰੀ ਹੈ, ਤਾਂ ਕਿ ਲੋਕ ਉਸ ਵਿਵਸਥਾ ਨੂੰ ਸਮਝ ਸਕਣ। ਔਰ ਇਹੀ ਲੈਕਚਰ ਦੇ ਰਾਹੀਂ ਉਹਨਾਂ ਨੇ ਬੱਚਿਆਂ ਨੂੰ ਦੱਸਿਆ ਕਿ ਕਿਵੇਂ ਅਸੀਂ ਲੋਕਤਾਂਤਰਿਕ ਮੁੱਲਿਆਂ ਨੂੰ ਗ੍ਰਹਿਣ ਕਰ ਸਕਦੇ ਹਾਂ, ਲੋਕਤੰਤਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਇੰਪੋਰਟੈਂਟ ਹੈ, ਕਿਸ ਤਰ੍ਹਾਂ ਅਸੀਂ ਡਿਸਕਸ਼ਨ ਕਰ ਸਕਦੇ ਹਾਂ ਔਰ ਲੋਕ ਹਿੱਤ ਦੇ ਵਿੱਚ ਜਿਹੜੇ ਆ ਫੈਸਲੇ ਲੈ ਸਕਦੇ ਹਾਂ।
ਲੈ ਸਕਦੇ। ਬਿਲਕੁਲ, ਬਹੁਤ ਵਧੀਆ ਗੱਲ ਹੈ। ਮੈਂ ਫੇਰ ਆਵਾਂਗਾ ਤੁਹਾਡੇ ਕੋਲ, ਲੇਕਿਨ ਇੱਕ ਚੀਜ਼ ਆਂਦੀ ਹੈ ਇੰਜੀਨੀਅਰ ਸਾਹਿਬ, ਜੇ ਗੱਲ ਆਪਾਂ ਕਰਦੇ ਵੀ ਨਿਆਂ, ਸਮਾਨਤਾ, ਨਾ ਕੇਵਲ ਉਹਨਾਂ ਨੇ ਆਜ਼ਾਦੀ ਦੀ ਲੜਾਈ ਲੜੀ, ਸਮਾਨਤਾ ਦੀ ਲੜਾਈ ਲੜੀ, ਨਿਆਂ ਦੀ ਲੜਾਈ ਲੜੀ, ਭਾਈਚਾਰਕ ਸਾਂਝ ਦੀ ਲੜਾਈ ਲੜੀ। ਅਗਰ ਇਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਲੈ ਕੇ ਅੱਜ ਦੇ ਇਸ ਭਾਰਤ ਦੇ ਨਾਲ ਜੋੜੀਏ ਤਾਂ ਕਿਸ ਤਰ੍ਹਾਂ ਜੋੜਾਂਗੇ?
ਬਹੁਤ ਵਧੀਆ ਸ਼ਮੀ ਜੀ, ਬਹੁਤ ਅੱਛਾ ਸਵਾਲ ਹੈ ਤੁਹਾਡਾ, ਇਸ ਨੂੰ ਵਿਚਾਰ ਚਰਚਾ ਦਾ ਹਿੱਸਾ ਬਣਾਇਆ। ਸੋ ਪਹਿਲੀ ਗੱਲ ਕਿ ਡਾਕਟਰ ਅੰਬੇਦਕਰ ਸਾਹਿਬ ਨੇ ਜਿੱਥੇ ਆਪਣੇ ਆਪ ਨੂੰ ਇੱਕ ਯੂਨੀਵਰਸਿਟੀ ਦੇ ਤੌਰ ਤੇ ਸਥਾਪਿਤ ਕੀਤਾ, ਇੰਨੀਆਂ ਡਿਗਰੀਆਂ ਪ੍ਰਾਪਤ ਕੀਤੀਆਂ, ਉੱਥੇ ਉਹਨਾਂ ਨੇ ਇਹ ਵੀ ਅਧਿਐਨ ਕੀਤਾ ਕਿ ਕਿਹੜੀਆਂ-ਕਿਹੜੀਆਂ ਐਸੀਆਂ ਚੀਜ਼ਾਂ ਜਿਨ੍ਹਾਂ ਦੇ ਉੱਤੇ ਫੌਰੀ ਤੌਰ ਦੇ ਉੱਤੇ ਜ਼ਰੂਰਤ ਹੈ ਇਹਨਾਂ ਨੂੰ ਐਡਰੈਸ ਕਰਨ ਦੀ, ਔਰ ਉਹਨਾਂ ਨੇ ਉਹਨੂੰ ਐਡਰੈਸ ਕਰਨ ਵਾਸਤੇ ਬਹੁਤ ਸਾਰੇ ਵਿਸ਼ੇ ਇੱਕੋ ਟਾਈਮ ਦੇ ਉੱਤੇ ਲੈ ਲਏ। ਉਹਨਾਂ ਦੇ ਵਿੱਚ ਜੇ ਆਪਾਂ ਦੇਖੀਏ ਵੀ ਜਿੱਥੇ ਦੇਸ਼ ਦੇ ਅੰਦਰ ਆਜ਼ਾਦੀ ਦੀ ਲੜਾਈ ਚੱਲ ਰਹੀ ਹੈ ਤੇ ਉਹਦੇ 'ਚ ਜਿਹੜਾ ਯੋਗਦਾਨ ਹੈ, ਜਿੱਥੇ ਵੱਡੇ ਪੱਧਰ ਤੇ ਬਾਕੀ ਦੇ ਲੀਡਰ ਸਾਹਿਬਾਨ ਪਾ ਰਹੇ ਸੀਗੇ, ਉਹਦੇ ਨਾਲ ਨਾਲ ਉਹਦੇ 'ਚ ਉਹਨਾਂ ਦਾ ਜਿਹੜਾ ਯੋਗਦਾਨ ਹੈ, ਉਹ ਇਹਨੂੰ ਅੰਡਰਸਟੈਂਡ ਕਰਨ ਤੋਂ ਬਾਅਦ ਉਹਨਾਂ ਨੇ ਉਸੇ ਸਮੇਂ ਦੇ ਅੰਦਰ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਵੀ ਕੀਤਾ। ਉਹ ਮੁਸ਼ਕਲਾਂ ਦੇ ਹੱਲ ਦੇ ਵਿੱਚ ਉਹਨਾਂ ਨੇ ਜਿਹੜੀ ਸਭ ਤੋਂ ਵੱਡੀਆਂ ਮੁਸ਼ਕਲਾਂ ਸੀਗੀਆਂ ਕਿ ਲੋਕਾਂ ਨੂੰ ਜਿਹੜੇ ਹੈ ਆਪਣਾ ਰਾਈਟ ਫਰੈਂਚਾਈਜ਼ ਕਰਨਾ, ਕਿ ਵੋਟ ਰਾਈਟ ਕਿੱਦਾਂ ਚਾਹੀਦਾ, ਹਰੇਕ ਨੂੰ ਵੋਟ ਰਾਈਟ ਲੈ ਕੇ ਦੇਣਾ, ਇਹ ਇੱਕ ਵੱਡੀ ਪ੍ਰਾਪਤੀ ਰਹੀ ਹੈ। ਉਸ ਤੋਂ ਬਾਅਦ ਲੋਕਾਂ ਨੂੰ ਉਹਨਾਂ ਦੇ ਹਿਊਮਨ ਰਾਈਟਸ ਜਿਹੜੇ ਕਿ ਜਿਹੜੀ ਆਪਣੀ ਅੱਜ ਦੀ ਡੇਟ ਦੇ ਅੰਦਰ ਵਰਲਡ ਦੀਆਂ ਵੱਡੀਆਂ ਸੰਸਥਾਵਾਂ ਉਹਨਾਂ ਨੇ ਵੀ ਜਾ ਕੇ ਬਹੁਤ ਲੇਟ ਦੇ ਵਿੱਚ ਇਹਨੂੰ ਅਡਾਪਟ ਕੀਤਾ, ਤੇ ਬਾਬਾ ਸਾਹਿਬ ਨੇ ਇਸ ਦੇਸ਼ ਦੇ ਅੰਦਰ ਉਹ ਲੋਕਾਂ ਵਾਸਤੇ ਉਸ ਵੇਲੇ ਹੀ ਸ਼ੁਰੂ ਕਰ ਦਿੱਤਾ। ਉਸ ਵੇਲੇ ਸ਼ੁਰੂ ਕਰਕੇ ਇੱਥੋਂ ਤੱਕ ਚਲੇ ਗਏ ਕਿ ਜਿਹੜੀ ਬ੍ਰਿਟਿਸ਼ ਪੂਰੀ ਦੁਨੀਆ ਦੇ ਅੰਦਰ ਰਾਜ ਕਰਦੀ ਸੀ, ਬ੍ਰਿਟਿਸ਼ਰ ਨੂੰ ਵੀ ਮਜਬੂਰ ਕੀਤਾ ਕਿ ਉਹ ਇਸ ਦੇਸ਼ ਦੇ ਅੰਦਰ ਲੋਕਾਂ ਦੀ ਇਸ ਵਿਵਸਥਾ ਨੂੰ ਸਮਝ ਕੇ ਉਹਦਾ ਹੱਲ ਕਰੇ, ਜਿਹਦੇ 'ਚ ਸਭ ਤੋਂ ਵੱਡਾ ਹੱਲ ਹੈ ਕਿ ਜਿਹੜੀ ਇੱਥੋਂ ਦੀ ਲੇਬਰ ਹੈ, ਉਸ ਲੇਬਰ ਨੂੰ ਜਿਹੜੇ ਉਹਨਾਂ ਦੇ ਰਾਈਟਸ ਹੈ, ਚਾਹੇ ਉਹ ਚਾਈਲਡ ਲੇਬਰ ਹੈ, ਚਾਹੇ ਉਹ ਕਾਮਨ ਲੇਬਰ ਹੈ, ਚਾਹੇ ਉਹ ਜਿਹੜੀ ਵੂਮਨ ਲੇਬਰ ਹੈ, ਉਹਨਾਂ ਦੇ ਵਾਸਤੇ ਇਸ ਤਰ੍ਹਾਂ ਦੇ ਕੰਮ ਕੀਤੇ ਸ਼ਾਇਦ ਜਿਹੜੇ ਅੱਜ ਦੀ ਡੇਟ ਦੇ ਅੰਦਰ ਆਪਣੇ ਆਪ ਦੇ ਅੰਦਰ ਮੀਲ ਪੱਥਰ ਸਾਬਿਤ ਹੋਏ, ਕਿ ਉਹ ਮੀਲ ਪੱਥਰ ਸਾਬਿਤ ਹੋਣ ਦੇ ਨਾਲ ਨਾਲ ਜਿੱਥੇ ਲੇਡੀਜ਼ ਨੂੰ ਉਹਨਾਂ ਲਈ ਪ੍ਰਸੂਤੀ ਛੁੱਟੀ, ਜਿਹਦਾ ਸ਼ਾਇਦ ਅੱਜ ਦੀ ਡੇਟ ਦੇ ਅੰਦਰ ਲੋਕਾਂ ਨੂੰ ਪਤਾ ਨਹੀਂ ਹੈ, ਸੋ ਉਹ ਆਨੰਦ ਮਾਣ ਰਹੇ ਆ, ਪਰ ਇਹ ਨਹੀਂ ਪਤਾ ਕਿੱਥੋਂ ਸ਼ੁਰੂ ਹੋਈ। ਇਸ ਤਰ੍ਹਾਂ ਜਿਹੜੇ ਬੱਚੇ 14 ਸਾਲ ਤੋਂ ਘੱਟ ਉਮਰ ਵਾਲੇ ਲੇਬਰ ਕਰਦੇ ਸੀਗੇ, ਉਹਨਾਂ ਦੀ ਵਿਵਸਥਾ ਕਿਸ ਤਰ੍ਹਾਂ ਦੀ ਸੀਗੀ, ਇਹਦੇ ਤੇ ਕੰਮ ਕੀਤਾ। ਇਸ ਦੇ ਨਾਲ ਹੀ ਜਿਹੜੇ ਲੋਕਾਂ ਵਾਸਤੇ ਇਸ ਤਰ੍ਹਾਂ ਦੇ ਸਿਸਟਮ ਨੇ ਖੜੇ ਹੋਣਾ ਸੀ, ਉਹਨਾਂ 'ਚ ਲੋਕਾਂ ਨੂੰ ਉਹਨਾਂ ਦੇ ਰਾਈਟ, ਜਿਹਦੇ 'ਚ ਅੱਜ ਸਟ੍ਰਾਈਕ ਕਰਨ ਵਾਲਾ ਰਾਈਟ ਹੈ, ਇਹ ਵੀ ਲੈ ਕੇ ਦਿੱਤਾ, EMPLOYMENT ਵਾਲਾ ਰਾਈਟ ਹੈ, ਇਹ ਵੀ ਲੈ ਕੇ ਦਿੱਤਾ। ਇਹ ਇੱਥੋਂ ਸ਼ੁਰੂ ਕਰਕੇ ਬਹੁਤ ਅੱਗੇ ਤੱਕ ਵਧੇ।
ਬਿਲਕੁਲ, ਬਹੁਤ ਸਹੀ ਕਿਹਾ ਤੁਸੀਂ। ਮੈਂ ਇਹੀ ਤੁਹਾਡੇ ਕੋਲ ਡਾਕਟਰ ਸਾਹਿਬ ਪੁੱਛਣਾ ਚਾਹਾਂਗਾ ਵੀ ਕਿਉਂਕਿ ਤੁਸੀਂ ਸਿੱਖਿਆ ਨਾਲ ਜੁੜੇ ਹੋਏ, ਇੱਕ ਉਹਨਾਂ ਨੇ ਸਿੱਖਿਆ ਕ੍ਰਾਂਤੀ, ਉਹਨਾਂ ਨੇ ਕਿਹਾ ਸੀ ਸਿੱਖਿਆ ਲੈਣੀ ਬਹੁਤ ਜ਼ਰੂਰੀ ਹੈ। ਇਹ ਚੀਜ਼ ਕਹੀ ਸੀ ਉਹਨਾਂ ਨੇ ਵੀ ਸਿੱਖਿਆ ਲੈਣੀ, ਸਿੱਖਿਆ ਦੇ ਨਾਲ ਨਾਲ ਉਹਨਾਂ ਨੇ ਕਿਹਾ ਸੀ ਆਪਣੇ ਹੱਕਾਂ ਲਈ ਅੰਦੋਲਨ ਕਰਨਾ ਵੀ ਜਾਇਜ਼ ਹੈ। ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਜਦੋਂ ਆਏ ਤੁਹਾਡੇ ਕਾਲਜ ਆਏ ਜਾਂ ਉਸ ਤੋਂ ਬਾਅਦ ਤੁਸੀਂ ਦੇਖਿਆ ਵੀ ਕਿਆ ਜਿਹੜੇ ਸਟੂਡੈਂਟ ਸੀਗੇ ਇਹਨਾਂ 'ਚ ਕੋਈ ਅਜਿਹੀ ਕ੍ਰਾਂਤੀ, ਹਾਲਾਂਕਿ ਮੈਂ ਮੰਨਦਾ ਵੀ ਅੱਜ ਦੀ ਕ੍ਰਾਂਤੀ ਵੀ ਸਟੂਡੈਂਟ ਕਰਦੇ ਆ, ਪਿੱਛੇ ਪੀਯੂ 'ਚ ਹੋਈ ਹੈ, ਲੇਕਿਨ ਕੀ ਤੁਸੀਂ ਮੰਨਦੇ ਹੋ ਵੀ ਇਹੋ ਜਿਹੀਆਂ ਕ੍ਰਾਂਤੀਆਂ ਜਿਹੜੀਆਂ ਸੀਗੀਆਂ ਸਾਡੇ ਇਹ ਇਸੇ ਚੀਜ਼ ਦਾ ਹੱਕ ਸਾਨੂੰ ਦਵਾਇਆ ਗਿਆ ਸੀ?
ਦੇਖੋ, ਡਾਕਟਰ BR Ambedkar ਜੀ ਜਿਹੜੇ ਆ ਉਹ ਇੱਕ ਇਸ ਚੀਜ਼ ਨੂੰ ਪੂਰੀ ਤਰ੍ਹਾਂ ਦੇ ਨਾਲ ਇਸ ਚੀਜ਼ ਨੂੰ ਮੰਨਦੇ ਸੀ ਔਰ ਉਹਨਾਂ ਨੇ ਖੁਦ ਵੀ ਇਹ ਕੰਮ ਕੀਤਾ ਕਿ ਜੇ ਤੁਸੀਂ ਕਿਸੇ ਵੀ ਚੀਜ਼ ਨੂੰ ਚੇਂਜ ਕਰਨਾ, ਪਰਿਵਰਤਨ ਲੈ ਕੇ ਆਣਾ, ਤੇ ਉਹਦੇ ਲਈ ਸਭ ਤੋਂ ਵੱਡਾ ਜਿਹੜਾ ਇਨਸਟਰੂਮੈਂਟ ਹੈ ਉਹ ਐਜੂਕੇਸ਼ਨ ਹੈ।
ਐਜੂਕੇਸ਼ਨ, ਬਿਲਕੁਲ।
ਐਜੂਕੇਸ਼ਨ ਦੇ ਨਾਲ ਹੀ ਤੁਸੀਂ ਪਰਿਵਰਤਨ ਜਿਹੜਾ ਲੈ ਕੇ ਆ ਸਕਦੇ ਹੋ, ਤੁਹਾਡੀ ਸੋਚ ਜਿਹੜੀ ਹੈ ਉਹ ਵਿਕਸਿਤ ਹੋਏਗੀ। ਉਹਨਾਂ ਨੇ ਸਿੱਖਿਆ ਦੇ ਉੱਪਰ ਪੂਰਾ ਜ਼ੋਰ ਦਿੱਤਾ ਔਰ ਇਹ ਕਿਹਾ ਜਾਂਦਾ ਕਿ ਉਹਨਾਂ ਦੀ ਜਿਹੜੀ ਪਰਸਨਲ ਲਾਇਬ੍ਰੇਰੀ ਸੀ ਉਹਦੇ ਵਿੱਚ ਲਗਭਗ 30,000 ਤੋਂ ਜ਼ਿਆਦਾ ਕਿਤਾਬਾਂ ਸੀ ਔਰ ਉਹ ਇਹ ਕਹਿੰਦੇ ਸੀ ਕਿ ਪਾਨ ਤੇ ਜਿਹੜੀ ਪੈਰਾਂ ਦੇ ਵਿੱਚ ਚਾਹੇ ਚੱਪਲ ਨਾ ਹੋਵੇ, ਲੇਕਿਨ ਹੱਥ ਦੇ ਵਿੱਚ ਕਿਤਾਬ ਹੋਣੀ ਬਹੁਤ ਜ਼ਰੂਰੀ ਹੈ।
ਜੀ ਜੀ
ਔਰ ਇਹ ਅਧਿਕਾਰ ਜਿਹੜਾ ਸਿੱਖਿਆ ਪੜ੍ਹਨ ਦਾ ਜਿਹੜਾ ਸਿੱਖਿਆ ਪ੍ਰਾਪਤ ਕਰਨ ਦਾ ਜਿਹੜਾ ਅਧਿਕਾਰ ਹੈ, ਇਹਦੇ ਤੋਂ ਉਹਨਾਂ ਨੇ ਪੂਰਾ ਜ਼ੋਰ ਦਿੱਤਾ ਔਰ ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਸਿੱਖਿਆ ਲਓ। ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਨੇ ਸਿੱਖਿਆ ਗ੍ਰਹਿਣ ਕੀਤੀ, ਜੇ ਅਸੀਂ ਉਹਨਾਂ ਦੀ ਆਟੋਬਾਇਓਗ੍ਰਾਫੀ ਨੂੰ ਦੇਖਦੇ ਹਾਂ, ਅਸੀਂ ਦੇਖਦੇ ਹਾਂ ਕਿ ਕਿੰਨਾ ਸੰਘਰਸ਼ ਕਰਕੇ ਉਹਨਾਂ ਨੇ ਉਹ ਸਿੱਖਿਆ ਪ੍ਰਾਪਤ ਕੀਤੀ। ਜਿੱਦਾਂ ਸਰ ਨੇ ਉਹਨੇ ਦੱਸਿਆ ਕਿ ਉਹ ਆਪਣੇ ਇਸ ਕਮਿਊਨਿਟੀ ਦੇ, ਆਪਣੇ ਸਮੁਦਾਇ ਦੇ ਪਹਿਲੇ ਵਿਅਕਤੀ ਸੀ ਜਿਨ੍ਹਾਂ ਨੇ 10ਵੀਂ ਦੀ ਕਲਾਸ ਜਿਹੜੀ ਉਹ ਪਾਸ ਕੀਤੀ ਔਰ ਉਸ ਤੋਂ ਬਾਅਦ ਲਗਾਤਾਰ ਉਹ ਵੱਧਦੇ ਗਏ। ਕੈਂਬਰਿਜ ਯੂਨੀਵਰਸਿਟੀ ਦੀ ਜਿਹੜੀ ਲਾਇਬ੍ਰੇਰੀ ਹੈ ਉੱਥੇ ਡਾਕਟਰ BR Ambedkar ji ਦਾ ਸਟੈਚੂ ਲੱਗਾ ਹੋਇਆ। ਉਸ ਯੂਨੀਵਰਸਿਟੀ ਤੋਂ ਉਹਨਾਂ ਨੇ PhD ਹਾਸਲ ਕੀਤੀ। ਲੰਡਨ ਸਕੂਲ ਆਫ ਇਕਨੋਮਿਕਸ ਦੇ ਵਿੱਚ ਡਾਕਟਰ BR Ambedkar ji ਦਾ ਸਟੈਚੂ ਲੱਗਾ ਹੋਇਆ। ਪੂਰੀ ਦੁਨੀਆ ਉਹਨਾਂ ਦੇ ਵਿਅਕਤਿਤਵ ਦੇ ਉੱਤੇ ਮਾਣ ਕਰਦੀ ਹੈ ਔਰ ਇਹ ਉਹ ਚੀਜ਼ ਮੰਨਣ ਵਾਲੀ ਹੈ ਕਿ ਸਿੱਖਿਆ ਹੀ ਇੱਕ ਅਜਿਹਾ ਰਸਤਾ ਹੈ ਜਿਹਨੂੰ ਅਸੀਂ ਪ੍ਰਾਪਤ ਕਰਕੇ ਜਿਹੜੀ ਵੀ ਚੇਂਜ ਲਿਆਉਣਾ ਚਾਹੁੰਦੇ ਹਾਂ ਉਹਨੂੰ ਲਿਆ ਸਕਦੇ ਹਾਂ। ਔਰ ਡਾਕਟਰ BR Ambedkar ਜੀ ਦਾ ਜਦੋਂ ਅਸੀਂ ਇਹ ਪੂਰੀ ਧਾਰਨਾ ਦੇਖਦੇ ਹਾਂ ਤੇ ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਇੱਕ ਉਹਨਾਂ ਦਾ ਪਾਰਲੀਮੈਂਟ ਦੇ ਵਿੱਚ ਇੱਕ ਲੈਕਚਰ ਹੈ ਜਿਹੜਾ ਉਹ ਲਾਸਟ ਦੇ ਵਿੱਚ ਦਿੰਦੇ ਆ, ਜਿਸ ਵੇਲੇ ਸੰਵਿਧਾਨ ਨੂੰ ਅਡਾਪਟ ਕੀਤਾ ਜਾਂਦਾ ਹੈ। 26 ਨਵੰਬਰ 1949 ਦੇ ਵਿੱਚ ਸੰਵਿਧਾਨ ਅਡਾਪਟ ਕੀਤਾ ਗਿਆ। ਇੱਕ ਦਿਨ ਪਹਿਲਾਂ 25 ਨਵੰਬਰ 1949 ਨੂੰ ਇੱਕ ਬਹੁਤ ਵੱਡੀ ਸਪੀਚ ਦਿੰਦੇ ਆ, ਉਹਦੇ ਵਿੱਚ ਵੀ ਉਸ ਗੱਲ ਕਰਦੇ ਆ ਕਿ ਜਿਹੜਾ ਵੀ ਪਰਿਵਰਤਨ ਤੁਸੀਂ ਚਾਹੁੰਦੇ ਹੋ ਉਸ ਪਰਿਵਰਤਨ ਨੂੰ ਸਿੱਖਿਆ ਦੇ ਰਾਹੀਂ, ਸੰਵਿਧਾਨਿਕ ਮੁੱਲਿਆਂ ਦੇ ਰਾਹੀਂ ਤੁਸੀਂ ਲਿਆ ਸਕਦੇ ਹੋ। ਨਾਲ ਦੀ ਨਾਲ ਇੱਕ ਵਾਰਨਿੰਗ ਦਿੰਦੇ ਆ ਕਿ ਤੁਸੀਂ ਇਸ ਚੀਜ਼ ਦਾ ਧਿਆਨ ਰੱਖੋ ਕਿ ਜੇ ਅਸੀਂ ਕਿਸੇ ਕੰਮ ਦੇ ਲਈ ਫੇਲ ਹੁੰਨੇ ਆ ਤੇ ਉਸ ਦੀ ਜ਼ਿੰਮੇਵਾਰੀ ਸਾਡੇ ਤੇ ਆ, ਅਸੀਂ ਅੰਗਰੇਜ਼ਾਂ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਹੁਣ ਭਾਰਤ ਆਜ਼ਾਦ ਹੋ ਚੁੱਕਾ, ਹੁਣ ਅਸੀਂ ਇਸ ਦੇਸ਼ ਦੀ ਜ਼ਿੰਮੇਵਾਰੀ ਨੂੰ ਧਾਰਨ ਕਰਨਾ ਹੈ ਔਰ ਇਸ ਨੂੰ ਅੱਗੇ ਲੈ ਕੇ ਜਾਣਾ।
ਜੀ ਜੀ
ਔਰ ਪੂਰਾ ਦੇ ਪੂਰਾ ਉਹ ਵੀ ਚੀਜ਼ ਨਾਲ ਕਰਦੇ ਆ ਕਿ ਸੰਵਿਧਾਨ ਨੂੰ ਲਾਗੂ ਕਰਨਾ, ਸੰਵਿਧਾਨ ਦੀ ਜਿਹੜੇ ਪ੍ਰੋਵੀਜ਼ਨਸ, ਜਿਹੜੀਆਂ ਵਿਵਸਥਾਵਾਂ ਕੀਤੀਆਂ ਗਈਆਂ, ਉਹਨਾਂ ਨੂੰ ਲਾਗੂ ਕਰਨ ਦੀ ਜ਼ਿੰਮੇਵਾਰੀ ਸਾਡੇ ਤੇ ਆ।
ਜੀ ਜੀ
ਔਰ ਇਹਦੇ ਵਾਸਤੇ ਬਹੁਤ ਜ਼ਰੂਰੀ ਆ ਕਿ ਜਿਹੜੇ ਲੋਕ ਸੰਵਿਧਾਨ ਨੂੰ, ਦੇਸ਼ ਨੂੰ ਅੱਗੇ ਲੈ ਕੇ ਜਾਣ, ਉਹ ਇਮਾਨਦਾਰ ਹੋਣ, ਫੁੱਲ ਆਫ ਕਰੈਕਟਰ ਹੋਣ, ਤਾਂ ਕਿ ਉਹ ਇਹਨਾਂ ਵਿਵਸਥਾਵਾਂ ਨੂੰ ਲਾਗੂ ਕਰਕੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕਣ।
ਜੀ
ਤਾਂ ਅਗਰ ਅਸੀਂ ਪੂਰਾ ਦ੍ਰਿਸ਼ਟੀਕੋਣ ਦੇਖਦੇ ਹਾਂ ਤਾਂ ਉਹ ਡਾਕਟਰ BR Ambedkar ਸਮਾਜਿਕ ਨਿਆਂ ਦੀ ਗੱਲ ਕਰਦੇ ਆ, ਲੇਕਿਨ ਉਹਦਾ ਰਸਤਾ ਸਮਾਜਿਕ ਨਿਆਂ ਦਾ ਸਿੱਖਿਆ ਦੇ ਰਾਹੀਂ ਹੈ। ਉਹ ਹਮੇਸ਼ਾ ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਰਹੇ। ਜਦੋਂ ਉਹ ਸਾਡੇ ਡੀਏਵੀ ਕਾਲਜ ਜਲੰਧਰ 'ਚ ਵੀ ਆਉਂਦੇ, ਸਾਨੂੰ ਬੜਾ ਮਾਣ ਹੈ ਕਿ ਉਹਨਾਂ ਨੇ ਸਿੱਖਿਆ ਦੇ ਉੱਪਰ ਜ਼ੋਰ ਦਿੱਤਾ, ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਇਸ ਵਿਵਸਥਾ ਨੂੰ ਸਮਝਣ, ਕਿਸ ਤਰ੍ਹਾਂ ਲੋਕਤਾਂਤਰਿਕ ਵਿਵਸਥਾ ਚੱਲਦੀ ਹੈ, ਕਿਸ ਤਰ੍ਹਾਂ ਇਹਦੇ 'ਚ ਵਿਚਾਰ ਵਿਮਰਸ਼ ਹੁੰਦਾ ਹੈ, ਕਿਸ ਤਰ੍ਹਾਂ ਡਿਬੇਟਸ, ਕਿਸ ਤਰ੍ਹਾਂ ਡਿਸਕਸ਼ਨਸ ਹੁੰਦੀਆਂ।
ਜੀ।
ਔਰ ਮੈਨੂੰ ਬੜਾ ਇਹ ਚੀਜ਼ ਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅਸੀਂ ਉਹਨਾਂ ਦੀ ਉਸ ਸਿੱਖਿਆ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਲਗਾਤਾਰ ਬੱਚੇ ਜਿਹੜੇ ਆ ਉਹ ਸੰਸਦੀय ਮੁੱਲਿਆਂ ਨੂੰ ਸਮਝ ਰਹੇ ਆ ਔਰ ਲਗਾਤਾਰ ਯੂਥ ਪਾਰਲੀਮੈਂਟ ਦੀ ਐਕਟੀਵਿਟੀ ਜਿਹੜੀ ਹੈ ਅਸੀਂ ਉਸ ਨੂੰ ਆਰਗੇਨਾਈਜ਼ ਕਰ ਰਹੇ ਹਾਂ।
ਨਹੀਂ, ਮੈਂ ਇੱਕ ਇਹਦੇ ਤੇ ਜੋੜਨਾ ਚਾਹਾਂਗਾ ਵੀ ਕੀ ਸਿਰਫ ਜਿਹੜੀ ਐਕਟੀਵਿਟੀ ਤੁਸੀਂ ਦੱਸ ਰਹੇ ਹੋ ਵੀ ਇਹ ਸਿਰਫ ਡੀਏਵੀ ਤੱਕ ਸੀਮਤ ਹੈ ਜਾਂ ਹੋਰ ਵੀ ਕਿਤੇ ਸਿੱਖਿਆ ਸੰਸਥਾਵਾਂ ਕਰਾਉਂਦੀਆਂ ਨੇ?
ਜੀ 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 ਹਾਂ, ਬਾਕੀ ਸਿੱਖਿਆ ਸੰਸਥਾਵਾਂ ਵੀ ਕਰਵਾ ਰਹੀਆਂ, ਲੇਕਿਨ ਅਸੀਂ ਇਹ ਮੰਨਦੇ ਹਾਂ ਕਿ ਸਾਡੇ ਉਸ ਜਿਹੜਾ ਪਵਿੱਤਰ ਸੰਸਥਾਨ ਹੈ ਉੱਥੇ ਉਹਦਾ ਬੂਟਾ ਡਾਕਟਰ BR Ambedkar ਜੀ ਦਾ।
ਓਕੇ। ਹਾਂ, ਜਦੋਂ ਤੱਕ ਅਸੀਂ ਸੰਵਿਧਾਨ ਬਾਰੇ ਨਹੀਂ ਜਾਣਾਂਗੇ ਤਾਂ ਅਸੀਂ ਬੀ ਆਰ ਅੰਬੇਦਕਰ ਬਾਰੇ ਨਹੀਂ ਜਾਣ ਪਾਵਾਂਗੇ, ਤੇ ਇਸੇ ਤਰ੍ਹਾਂ ਜਦੋਂ ਤੱਕ ਅਸੀਂ ਬੀ ਆਰ ਅੰਬੇਦਕਰ ਬਾਰੇ ਨਹੀਂ ਜਾਣਾਂਗੇ, ਅਸੀਂ ਸੰਵਿਧਾਨ ਬਾਰੇ ਨਹੀਂ ਜਾਣ ਪਾਵਾਂਗੇ, ਕਿਉਂਕਿ ਆਪਸ 'ਚ ਜੁੜੀ ਹੋਈ ਇੱਕ ਚੀਜ਼ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਭਾਰਤੀ ਇਤਿਹਾਸ ਦੇ ਵਿੱਚ ਆਪਸ ਦੇ ਵਿੱਚ ਮਿਲੀ ਹੋਈ ਨਹੁੰ ਮਾਸ ਦੇ ਰਿਸ਼ਤੇ ਨੂੰ ਲੈ ਕੇ ਜੁੜੀ ਹੋਈ ਚੀਜ਼ ਹੈ।
ਜੀ ਬਿਲਕੁਲ ਬਿਲਕੁਲ ਸਹੀ, ਬਿਲਕੁਲ ਬਿਲਕੁਲ। ਦੇਖੋ ਬਿਲਕੁਲ ਸ਼ਮੀ ਜੀ, ਜਿਸ ਵੇਲੇ ਸੰਵਿਧਾਨ ਦੇ ਨਿਰਮਾਣ ਦੀ ਗੱਲ ਆਉਂਦੀ ਹੈ ਨਾ, ਉਸ ਵੇਲੇ ਇਹ ਵੀ ਪੁਆਇੰਟ ਆਉਂਦਾ ਹੈ ਕਿ ਸੰਵਿਧਾਨ ਕਿਸੇ ਵਿਦੇਸ਼ੀ ਦੇ ਕੋਲੋਂ ਬਣਵਾ ਲਿੱਤਾ ਜਾਵੇ, ਲੇਕਿਨ ਫਿਰ ਇਹ ਦੇਖਿਆ ਗਿਆ ਕਿ ਸੰਵਿਧਾਨ ਨੇ ਕੰਮ ਤਾਂ ਸਮਾਜ 'ਚ ਕਰਨਾ ਹੈ, ਤੇ ਉਹ ਵਿਅਕਤੀ ਦੇਖਿਆ ਜਾਵੇ ਜਿਹੜਾ ਕਾਨੂੰਨ ਦਾ ਵੀ ਜਾਣਕਾਰ ਹੋਵੇ ਔਰ ਜਿਹਨੂੰ ਭਾਰਤ ਦੇ ਸਮਾਜ ਦੀ ਵੀ ਜਾਣਕਾਰੀ ਹੋਵੇ।
ਹਾਂਜੀ, ਬਿਲਕੁਲ ਬਿਲਕੁਲ ਜਾਣਕਾਰੀ ਹੋਵੇ।
ਔਰ ਸੰਵਿਧਾਨ ਸਭਾ ਦੇ ਵਿੱਚ ਸਭ ਤੋਂ ਜ਼ਿਆਦਾ ਵਿਦਵਾਨ, ਸਭ ਤੋਂ ਜ਼ਿਆਦਾ ਸਮਾਜ ਨੂੰ ਔਰ ਸਭ ਤੋਂ ਜ਼ਿਆਦਾ ਨਿਆਂ ਨੂੰ ਸਮਝਣ ਵਾਲੇ ਡਾਕਟਰ BR Ambedkar ਸੀ। ਇਸ ਲਈ ਉਹਨਾਂ ਨੂੰ ਇਹ ਕੰਮ ਸੌਂਪਿਆ ਗਿਆ ਔਰ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਭਾਰਤ ਦੇ ਸੰਵਿਧਾਨ ਦਾ ਜਿਹੜਾ ਰੂਪ ਹੈ ਉਹਨੂੰ ਤਿਆਰ ਕੀਤਾ।
ਹੁਣ ਸੰਵਿਧਾਨ ਦੀ ਗੱਲ ਕਰਦਾ ਮੈਂ, ਹਾਂ, ਕੀ ਕਹਿਣਾ ਚਾਹੋਗੇ ਤੁਸੀਂ? ਕੁਝ ਕਹਿਣਾ ਚਾਹੋਗੇ?
ਇਹਦੇ 'ਚ ਸਰ ਥੋੜਾ ਜਿਹਾ ਮੈਂ ਐਡ ਕਰਨਾ ਚਾਹਾਂਗਾ।
ਹਾਂ ਹਾਂ, ਜੀ ਜੀ
ਡਾਕਟਰ ਸਾਹਿਬ, ਬਹੁਤ ਵਧੀਆ ਗੱਲ ਤੁਸੀਂ ਕੀਤੀ ਹੈ ਕਿ ਕਨਸਟੀਟਿਊਸ਼ਨ ਜਿਹੜੀ ਫਾਰਮੇਸ਼ਨ ਕਮੇਟੀ ਹੈ, ਡਰਾਫਟਿੰਗ ਕਮੇਟੀ ਜਿਹਨੂੰ ਕਿਹਾ ਜਾਂਦਾ,
ਜੀ ਜੀ
ਜੀ,
ਬਿਲਕੁਲ ਬਿਲਕੁਲ
ਉਹਦੇ ਚੇਅਰਮੈਨ ਬਣਨ ਤੋਂ ਬਾਅਦ ਇਮੀਡੀਏਟਲੀ ਇਸ ਦੇਸ਼ ਦੇ ਅੰਦਰ ਆਜ਼ਾਦੀ 15 ਅਗਸਤ 1947 ਨੂੰ ਮਿਲਣ ਤੋਂ ਬਾਅਦ ਪੰਜ ਐਸੀਆਂ ਟੀਮਾਂ ਬਣਾਈਆਂ ਗਈਆਂ ਜਿਹੜੀਆਂ ਪੂਰੇ ਦੁਨੀਆ ਦੇ ਅੰਦਰ ਵੱਖਰੇ ਵੱਖਰੇ ਦੇਸ਼ਾਂ ਦੇ ਅੰਦਰ ਇਸ ਸਿਸਟਮ ਨੂੰ ਸਟੱਡੀ ਕਰਨ ਲਈ ਕਿ ਇਸ ਦੇਸ਼ ਦੇ ਅੰਦਰ ਕਿਸ ਤਰ੍ਹਾਂ ਦਾ ਸੰਵਿਧਾਨ ਹੋਣਾ ਚਾਹੀਦਾ।
ਜੀ
ਬਿਲਕੁਲ।
ਜੀ
ਤੇ ਜਦੋਂ ਸੰਵਿਧਾਨ ਹੋਣ ਦੀ ਗੱਲ ਕੀਤੀ ਗਈ ਤੇ ਇੱਕ ਉਹ ਟੀਮ ਜਿਹੜੀ ਹੈ ਉਹ British University, sorry, London School of Economics and ਜਿਹੜੀ ਪੋਲਿਟਿਕਸ ਹੈ, ਉੱਥੇ ਜਿੱਥੋਂ ਡਾਕਟਰ ਅੰਬੇਦਕਰ ਸਾਹਿਬ ਨੇ ਵੀ ਆਪਣੀ ਐਜੂਕੇਸ਼ਨ ਲਈ ਹੈ, ਉੱਥੇ ਗਏ ਤੇ ਉੱਥੋਂ ਦੇ ਹੈੱਡ ਆਫ the department ਨੂੰ ਜਦੋਂ ਮਿਲੇ, ਜਦੋਂ ਉਸ ਹੈੱਡ ਆਫ the department ਨੂੰ ਮਿਲੇ ਤੇ ਇੱਕ ਬੜੀ ਵਿਚਿੱਤਰ ਗੱਲ ਹੈ ਕਿ ਉਹਨਾਂ ਨੇ ਇਹ ਗੱਲ ਬੜੇ ਜ਼ੋਰ ਦੇ ਕੇ ਕਹੀ ਕਿ ਤੁਸੀਂ ਪੂਰੀ ਦੁਨੀਆ ਦੇ ਅੰਦਰ ਇਸ ਚੀਜ਼ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਡੇ ਆਪਣੇ ਦੇਸ਼ ਦੇ ਅੰਦਰ ਇੱਕ ਐਸੀ ਸ਼ਖਸੀਅਤ ਹੈ ਜਿਹੜੀ ਸ਼ਖਸੀਅਤ ਇਸ ਕੰਮ ਨੂੰ ਪੂਰੇ ਦੁਨੀਆ ਦੇ ਸਕਾਲਰਸ ਤੋਂ ਵਧੀਆ ਢੰਗ ਦੇ ਨਾਲ ਕਰ ਸਕਦੀ ਹੈ। ਤੇ ਉਹਨਾਂ ਨੇ ਇਹਨੂੰ ਰਿਕਮੈਂਡ ਕੀਤਾ। ਰਿਕਮੈਂਡ ਵੀ ਇਸ ਤਰ੍ਹਾਂ ਕੀਤਾ ਕਿ ਉਹਨਾਂ ਨੇ ਅਗਲੇ ਦਿਨ ਇੱਕ ਆਰਟੀਕਲ, ਹਰਾਲਡ ਅਖਬਾਰ ਹੈ ਉੱਥੋਂ ਦਾ ਸਭ ਤੋਂ ਵੱਡਾ, ਉਸ ਅਖਬਾਰ ਦੇ ਅੰਦਰ ਇੱਕ ਆਰਟੀਕਲ ਛਾਪਿਆ। ਉਸ ਅਖਬਾਰ ਦੇ ਆਰਟੀਕਲ ਦੀ ਜਿਹੜੀ ਕਾਪੀ ਹੈ ਉਹ ਉੱਥੋਂ ਦੀ ਮਹਾਰਾਣੀ ਕੋਲ ਪਹੁੰਚੀ ਔਰ ਜਦੋਂ ਉਸ ਮਹਾਰਾਣੀ ਕੋਲ ਪਹੁੰਚੀ, ਉਹਨੇ ਸਟ੍ਰੇਟ ਅਵੇ ਇੱਥੇ ਦੇਸ਼ ਦੇ ਅੰਦਰ ਉੱਥੋਂ ਦੇ ਇੱਥੋਂ ਦੇ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਨੂੰ ਇਮੀਡੀਏਟਲੀ ਕਾਲ ਕੀਤਾ ਔਰ ਕਾਲ ਕਰਕੇ ਇਸ ਗੱਲ ਨੂੰ ਐਂਡੋਰਸ ਕੀਤਾ ਕਿ ਡਾਕਟਰ ਅੰਬੇਦਕਰ ਸਾਹਿਬ ਨੂੰ ਇਹ ਜ਼ਿੰਮੇਵਾਰੀ ਜਿਹੜੀ ਹੈ ਦਿੱਤੀ ਜਾਵੇ। ਤੇ ਇਹ ਜ਼ਿੰਮੇਵਾਰੀ ਡਾਕਟਰ ਅੰਬੇਦਕਰ ਸਾਹਿਬ ਨੂੰ ਜਦੋਂ ਮਿਲੀ ਤੇ ਉਹਨਾਂ ਨੇ ਬਾਖੂਬੀ ਨਿਭਾਈ ਹੈ ਔਰ ਜਿਹੜੇ ਪੱਖ ਉਹਦੇ ਚ ਕਿਤੇ ਛੁੱਟ ਵੀ ਗਏ ਸੀਗੇ, ਉਹ ਪੱਖਾਂ ਨੂੰ ਇੱਥੋਂ ਤੱਕ ਕਿ ਜਿਹੜਾ ਬਾਅਦ ਵਿੱਚ ਸਪੈਸ਼ਲੀ ਲੇਡੀਜ਼ ਦੇ ਰਾਈਟ ਵਾਸਤੇ, ਜਿਹਨੂੰ ਅੱਜ ਆਪਾਂ ਜਿਹੜਾ ਹਿੰਦੂ ਕੋਡ ਬਿੱਲ ਦੇ ਨਾਮ ਦੇ ਉੱਤੇ ਤਿੰਨ ਪਰਤਾਂ ਦੇ ਅੰਦਰ ਪਾਸ ਹੋਇਆ, ਉਹ ਇੱਕ ਇਸ ਦੇਸ਼ ਦੇ ਅੰਦਰ ਕਨਸਟੀਟਿਊਸ਼ਨ ਤੋਂ ਬਾਅਦ ਦੂਜੀ ਵੱਡੀ ਪ੍ਰਾਪਤੀ ਵੀ ਉਹਨਾਂ ਦੀ ਗਿਣੀ ਜਾਂਦੀ ਹੈ।
ਜੇ ਆਪਾਂ ਸੰਵਿਧਾਨ ਦੀ ਰੂਪਰੇਖਾ ਦੀ ਗੱਲ ਕਰੀਏ, ਰੂਪਰੇਖਾ ਦੀ ਜਿਹੜੀ ਤੇ ਗੱਲ ਸੀਗੀ, ਇਹ 15 ਅਗਸਤ 1947 ਤੋਂ ਬਾਅਦ ਸ਼ੁਰੂ ਹੋਈ। ਕੁਝ ਲੋਕਾਂ ਦਾ ਮੰਨਣਾ ਹੈ ਵੀ ਜਦੋਂ 26 ਜਨਵਰੀ 1930 ਨੂੰ ਪੂਰਨ ਸਵਰਾਜ ਦਿਵਸ ਦੇ ਤੌਰ ਦੇ ਉੱਤੇ ਜਦੋਂ ਮਨਾਇਆ ਗਿਆ ਸੀਗਾ, ਕੁਝ ਰੂਪਰੇਖਾ ਡਾਕਟਰ BR Ambedkar ਦੇ ਦਿਮਾਗ ਦੇ ਵਿੱਚ ਉਸ ਵਕਤ ਵੀ ਸੀ, ਅਗਰ ਮੇਰਾ ਭਾਰਤ ਆਜ਼ਾਦ ਹੁੰਦਾ ਤਾਂ ਇਸ ਤਰ੍ਹਾਂ ਹੋਏਗਾ, ਤਾਂ ਹੀ ਉਹ 26 ਜਨਵਰੀ 1951 ਗਿਣਿਆ ਗਿਆ ਸਾਡੇ ਸੰਵਿਧਾਨ ਨੂੰ ਲਾਗੂ ਕਰਨ ਲਈ।
ਬਿਲਕੁਲ ਸਰ, ਜੋ ਤੁਸੀਂ ਕਹਿ ਰਹੇ ਹੋ ਇਹ ਪੜਾਅਵਾਰ ਸਾਰੀਆਂ ਗੱਲਾਂ ਚੱਲ ਰਹੀਆਂ। ਪੜਾਅਵਾਰ ਚਲਦੇ ਚਲਦੇ ਇਹਦੇ 'ਚ ਦੇਸ਼ ਦੇ ਅੰਦਰ ਇੱਕ ਇਲੈਕਸ਼ਨ ਵੀ ਹੁੰਦੀ ਹੈ। ਉਸ ਇਲੈਕਸ਼ਨ ਵਾਸਤੇ ਇੱਕ ਬਕਾਇਦਾ ਜਿਹੜਾ ਬ੍ਰਿਟਿਸ਼ ਰੂਲ ਵੀ ਆਂਦਾ, ਉਸ ਬ੍ਰਿਟਿਸ਼ ਰੂਲ ਨੂੰ ਬਕਾਇਦਾ 1918, 1928, 1936 ਇਹ ਸਾਰੇ ਇਕੱਠੇ ਕਰਨ ਤੋਂ ਬਾਅਦ ਜਾ ਕੇ ਹੀ ਜਿਹੜਾ ਕਨਸਟੀਟਿਊਸ਼ਨ ਹੈ ਇਹਦਾ ਪ੍ਰਾਰੂਪ ਤਿਆਰ ਕੀਤਾ ਜਾਂਦਾ, ਜਿਹਦੇ 'ਚ ਚਾਹੇ ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਲੇਬਰ ਰਾਈਟਸ ਹੈਗੇ ਆ, ਲੇਬਰ ਰਿਫਾਰਮਸ ਹੈਗੇ ਆ, ਬਤੌਰ ਉਹਨਾਂ ਨੇ ਲੇਬਰ ਮਿਨਿਸਟਰ ਹੁੰਦੇ ਹੋਏ ਜਿਹੜੀਆਂ ਚੇਂਜਸ ਕਰਵਾਈਆਂ, ਜਿਹੜੀਆਂ ਪ੍ਰਾਪਤੀਆਂ ਕੀਤੀਆਂ, ਉਹ ਵੀ ਉਹਦਾ ਪਾਰਟ ਹੈ। ਔਰ ਜਦੋਂ ਆਜ਼ਾਦੀ ਤੋਂ ਪਹਿਲੇ ਹੀ ਇਹ ਚੀਜ਼ਾਂ ਤੈਅ ਹੋਈਆਂ ਕਿ ਇਹਦਾ ਬਕਾਇਦਾ ਜਿਹੜਾ ਹੈ ਕਨਸਟੀਟਿਊਸ਼ਨ ਬਣਾਇਆ ਜਾਵੇ, ਜਿਸ ਦੇਸ਼ ਨੂੰ ਆਜ਼ਾਦ ਕਰਨਾ ਹੈ, ਤੇ ਉਹ ਪਹਿਲੇ ਹੀ ਇਹ ਪ੍ਰਕਿਰਿਆ ਚੱਲਦੀ ਆਈ ਹੈ ਔਰ ਉਹਦਾ ਜਿਹੜਾ ਆਖਰੀ ਪ੍ਰਾਰੂਪ ਹੈ ਉਹ ਇਸ ਦੇਸ਼ ਦੇ ਅੰਦਰ ਇਸ ਸ਼ੇਪ ਦੇ ਅੰਦਰ ਸਾਡੇ ਸਾਹਮਣੇ ਆਇਆ।
ਜੀ। ਸਾਹਮਣੇ। ਹੁਣ ਗੱਲ ਕਰਾਂਗੇ ਇੱਕ ਵੀ ਇਹਦਾ ਜੇ ਮਹੱਤਵ, ਅਸੀਂ ਸੰਵਿਧਾਨ ਦੇ ਮਹੱਤਵ ਦੀ ਗੱਲ ਕਰੀਏ ਤਾਂ ਕਿੱਥੇ ਆਂਦਾ ਜੀ, ਮਹੱਤਵ ਕਿੱਥੇ ਰਹਿੰਦਾ?
ਭਾਰਤ ਦਾ ਸੰਵਿਧਾਨ, ਸ਼ਮੀ ਜੀ, ਦੁਨੀਆ ਦਾ ਇੱਕ ਵੱਡਾ ਸੰਵਿਧਾਨ ਹੈ। 395 ਧਾਰਾਵਾਂ ਇਹਦੇ ਵਿੱਚ ਔਰ ਇਸ ਦੇ 22 ਪਾਰਟ ਹੈ, 12 ਅਨੁਸੂਚੀਆਂ ਇਹਦੀਆਂ ਔਰ ਇਹ ਸੰਵਿਧਾਨ ਜਿਹੜਾ ਹੈ 2 ਸਾਲ 11 ਮਹੀਨੇ ਤੇ 18 ਦਿਨਾਂ ਦੇ ਵਿੱਚ ਬਣਾਇਆ ਗਿਆ। Doctor BR Ambedkar drafting committee ਦੇ ਚੇਅਰਮੈਨ ਸੀ ਔਰ ਉਹਨਾਂ ਨੇ ਇਸ ਸੰਵਿਧਾਨ ਦਾ ਫਾਈਨਲ ਮਸੌਦਾ ਜਿਹੜਾ ਉਹਨੂੰ ਤਿਆਰ ਕੀਤਾ। ਭਾਰਤ ਦੇ ਸੰਵਿਧਾਨ ਦੇ ਉਹ ਮੁੱਖ ਨਿਰਮਾਤਾ।
ਅਗਰ ਅਸੀਂ ਦੇਖੀਏ ਕਿ ਸੰਵਿਧਾਨ ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਹੈ, ਉਹਨੂੰ ਬੜੀ ਡਿਟੇਲ ਦੇ ਨਾਲ, ਬੜੀ ਸੋਚ ਕੇ ਉਹਨੂੰ ਪ੍ਰੈਜ਼ੈਂਟ ਕੀਤਾ ਗਿਆ। ਦੁਨੀਆ ਦੇ ਲਗਭਗ 60 ਸੰਵਿਧਾਨ ਜਿਹੜੇ ਆ, ਉਹਨਾਂ ਦਾ ਗਹਿਨ ਅਧਿਐਨ ਕੀਤਾ ਗਿਆ ਔਰ ਉਸ ਤੋਂ ਬਾਅਦ ਭਾਰਤ ਦੀਆਂ ਸਮਾਜਿਕ ਤੇ ਰਾਜਨੀਤਿਕ ਵਿਵਸਥਾਵਾਂ ਦੇ ਅਨੁਸਾਰ ਇਸ ਸੰਵਿਧਾਨ ਨੂੰ ਤਿਆਰ ਕੀਤਾ ਗਿਆ। ਕੁਝ ਲੋਕਾਂ ਨੇ ਇਹ ਵੀ ਕਿਹਾ ਗਿਆ ਕਿ ਭਾਰਤ ਦੇ ਸੰਵਿਧਾਨ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਸੀਂ ਦੂਸਰੇ ਦੇਸ਼ਾਂ ਤੋਂ ਲੈ ਕੇ, ਬੋਰੋ ਕਰਕੇ ਇਹਦੇ ਵਿੱਚ ਇਨਕਾਰਪੋਰੇਟ ਕੀਤੀਆਂ। ਤਾਂ ਡਾਕਟਰ BR Ambedkar ji ਇਹ ਬੜਾ ਕਲੀਅਰ ਕਰਦੇ ਆ ਕਿ ਜਿਹੜੇ ਗਵਰਨੈਂਸ ਦੇ ਰਾਈਟ ਆ, ਗਵਰਨੈਂਸ ਦੀਆਂ ਜਿਹੜੀਆਂ ਵਿਵਸਥਾਵਾਂ ਹੈ, ਉਹ ਕਿਸੇ ਦਾ ਕੋਈ ਪੇਟੈਂਟ ਨਹੀਂ ਹੁੰਦਾ। ਜੋ ਵੀ ਚੀਜ਼ਾਂ ਜਿਹੜੀਆਂ ਭਾਰਤ ਦੇ ਅਨੁਕੂਲ ਹੈ, ਅਸੀਂ ਉਹਨਾਂ ਨੂੰ ਭਾਰਤ ਦੇ ਵਿਵਸਥਾਵਾਂ ਦੇ ਅਨੁਕੂਲ ਬਦਲਦੇ ਹੋਏ ਇਸ ਦੇ ਵਿੱਚ ਸ਼ਾਮਲ ਕੀਤਾ। ਤੋ ਇੱਕ ਵਿਸਤ੍ਰਿਤ ਸੰਵਿਧਾਨ ਹੈ। ਅਗਰ ਅਸੀਂ ਇਹਦਾ ਸਭ ਤੋਂ ਵੱਡਾ ਚੈਪਟਰ ਦੇਖੀਏ, ਜਿਹੜਾ ਕਿ ਚੈਪਟਰ 3 ਹੈ, ਚੈਪਟਰ 3 ਨੰਬਰ ਹੈ ਜਿਹੜਾ, ਜਿਹਦੇ ਵਿੱਚ ਮੌਲਿਕ ਅਧਿਕਾਰ ਦਿੱਤੇ ਗਏ ਆ, ਉੱਥੋਂ ਹੀ ਸਾਨੂੰ ਬੜਾ ਸਪਸ਼ਟ ਹੋ ਜਾਂਦਾ ਹੈ। ਧਾਰਾ 12 ਤੋਂ ਲੈ ਕੇ 35 ਤੱਕ ਇਹ ਚੈਪਟਰ ਜਿਹੜਾ ਲਿਖਿਆ ਗਿਆ, ਉਹਦੇ ਵਿੱਚ ਜਿਹੜਾ ਪਹਿਲਾ ਅਧਿਕਾਰ ਹੈ, 14 ਤੋਂ ਲੈ ਕੇ 18 ਤੱਕ ਸਮਾਨਤਾ ਦੇ ਅਧਿਕਾਰ ਦੀ ਗੱਲ ਕੀਤੀ ਹੈ। ਤੁਸੀਂ ਦੇਖੋ ਕਿ ਉਸ ਸਮਾਜ ਨੂੰ ਸਮਝਦੇ ਸੀ ਔਰ ਉਹਨਾਂ ਨੇ ਇਸ ਕਰਕੇ ਪਹਿਲਾ ਅਧਿਕਾਰ ਜਿਹੜਾ ਉਹ ਇਕੁਐਲਿਟੀ ਰੱਖਿਆ। ਇੱਕ ਬਹੁਤ ਵੱਡੇ ਕਨਸਟੀਟਿਊਸ਼ਨਲ ਐਕਸਪਰਟ ਹੋਏ ਆ ਗ੍ਰੈਨਵਿਲ ਆਸਟਿਨ। ਤੋਂ ਗ੍ਰੈਨਵਿਲ ਆਸਟਿਨ ਆਪਣੀ ਕਿਤਾਬ ਦੇ ਵਿੱਚ ਲਿਖਦੇ ਆ, The Cornerstone of Indian Nation, ਉਹਦੇ ਵਿੱਚ ਉਹ ਲਿਖਦੇ ਆ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹ ਸਮਾਜਿਕ ਵਿਵਸਥਾ ਨੂੰ ਦੇਖਦੇ ਹੋਏ ਇਹ ਸੰਵਿਧਾਨ ਬਣਾਇਆ ਗਿਆ। ਸਮਾਜ ਦੇ ਵਿੱਚ ਕਿਹੜੇ-ਕਿਹੜੇ ਪਰਿਵਰਤਨ ਦੀ ਜ਼ਰੂਰਤ ਹੈ, ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਵਿਧਾਨ ਬਣਾਇਆ ਗਿਆ ਔਰ ਅਗਰ ਇਹ ਸੰਵਿਧਾਨ ਪੂਰੀ ਤਰ੍ਹਾਂ ਦੇ ਨਾਲ ਇੰਪਲੀਮੈਂਟ ਕੀਤਾ ਜਾਂਦਾ ਹੈ, ਤਾਂ ਨਿਸ਼ਚਿਤ ਤੌਰ ਤੇ ਭਾਰਤ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ।
ਕੋਈ ਨਹੀਂ। ਲੇਕਿਨ ਲੋਕਤਾਂਤਰਿਕ ਜ਼ਿੰਮੇਵਾਰੀਆਂ ਦੀ ਗੱਲ ਕਰਦੇ, ਜਦੋਂ ਸੰਵਿਧਾਨ ਦੀ ਗੱਲ ਕਰਦੇ ਹਾਂ ਤਾਂ ਲੋਕਤਾਂਤਰਿਕ ਜ਼ਿੰਮੇਵਾਰੀਆਂ ਦੀ ਗੱਲ ਆ ਜਾਂਦੀ ਹੈ ਔਰ ਲੋਕਤਾਂਤਰਿਕ ਜ਼ਿੰਮੇਵਾਰੀਆਂ ਇਕੱਲੀ ਪਬਲਿਕ ਦੀਆਂ ਜਾਂ ਲੋਕਾਂ ਦੀਆਂ ਨਹੀਂ ਹੈਗੀਆਂ, ਜਿਹੜੇ ਚੁਣਿੰਦਾ ਨੁਮਾਇੰਦੇ ਨੇ ਉਹਨਾਂ ਦੀਆਂ ਵੀ ਲੋਕਤਾਂਤਰਿਕ ਦੀ ਜ਼ਿੰਮੇਵਾਰੀਆਂ ਜਿਹੜੀਆਂ ਕਾਊਂਟ ਕੀਤੀਆਂ ਜਾਂਦੀਆਂ ਨੇ, ਗਿਣੀਆਂ ਜਾਂਦੀਆਂ ਨੇ। ਇਸ ਸੰਵਿਧਾਨ ਦੀ ਇੱਕ ਵੱਡੀ ਮੱਦ ਹੈ ਜੀ, ਜਿੱਥੇ ਡਿਕਟੇਟਰਸ਼ਿਪ ਨੂੰ ਹਟਾ ਕੇ ਲੋਕਤਾਂਤਰਿਕ ਪਹਿਲੂ ਲਿਆਂਦਾ ਗਿਆ।
ਯੈਸ, ਬਹੁਤ ਵੱਡੀ ਗੱਲ ਹੈ ਸਰ। ਡਾਕਟਰ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਅੰਦਰ, ਜਦੋਂ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਤੇ ਇਸ ਕਨਸਟੀਟਿਊਸ਼ਨ ਦੇ ਰਾਹੀਂ ਇਸ ਦੇਸ਼ ਨੂੰ ਜਿੱਥੇ ਆਜ਼ਾਦੀ ਵਾਸਤੇ ਇੰਨੇ ਯੋਧਿਆਂ ਨੇ ਆਪਣੇ ਪਰਿਵਾਰ ਤੇ ਆਪਣੇ ਆਪ ਨੂੰ ਵਾਰਿਆ, ਇਸ ਦੇਸ਼ ਨੂੰ ਆਜ਼ਾਦੀ ਮਿਲੀ, ਇਸ ਆਜ਼ਾਦੀ ਨੂੰ ਕਾਇਮ ਰੱਖਣਾ ਉਸ ਤੋਂ ਵੱਡਾ ਇੰਪੋਰਟੈਂਟ ਪਾਰਟ ਸੀਗਾ। ਔਰ ਇੰਪੋਰਟੈਂਟ ਪਾਰਟ ਇਹ ਵੀ ਸੀਗਾ ਕਿ ਆਜ਼ਾਦੀ ਤਾਂ ਕਾਇਮ ਰਵੇ, ਉਹਦੇ ਨਾਲ ਦੀ ਨਾਲ ਲੋਕਾਂ ਦੇ ਰਾਈਟਸ ਜਿਹੜੇ ਹੈਗੇ ਆ, ਉਹ ਵੀ ਉਹਨਾਂ ਨੂੰ ਬਰਾਬਰ ਮਿਲਣ ਤੇ ਉਹਨਾਂ ਨੂੰ ਅੱਗੇ ਵਧਣ ਦੇ ਬਕਾਇਦਾ ਮੌਕੇ ਮਿਲਣ। ਬਟ ਅੱਜ ਦੀ ਜਿਹੜੀ ਵਿਵਸਥਾ ਹੈਗੀ ਆ, ਉਹਦੇ 'ਚ ਆਪਾਂ ਦੇਖਦੇ ਹਾਂ ਕਿ ਇਹਦੇ ਪ੍ਰਤੀ ਓਨਾ ਵਿਵਹਾਰ ਨੇ ਨਾ ਦੇ ਕੇ ਲੋਕਾਂ ਨੂੰ ਕੁਝ ਲੁਭਾਵਣੀਆਂ ਚੀਜ਼ਾਂ ਵੱਲ ਲਿਜਾ ਕੇ ਇਸ ਦੇਸ਼ ਦੇ ਅੰਦਰ ਜਿਹੜਾ ਡੈਮੋਕ੍ਰੈਟਿਕ ਸਿਸਟਮ ਹੈ, ਉਹਦੇ 'ਚ ਸਾਨੂੰ ਅੱਜ ਜ਼ਰੂਰਤ ਹੈ ਬਾਬਾ ਸਾਹਿਬ ਦੇ ਉਸ ਸੋਚ ਨੂੰ ਇੰਪਲੀਮੈਂਟ ਕਰਨ ਦੀ, ਜਿਹੜੀ ਸੋਚ ਉਹਨਾਂ ਨੇ ਇਕੁਐਲਿਟੀ ਦੇ ਨਾਂ ਦੇ ਉੱਤੇ, ਲੋਕਾਂ ਦੇ ਰਾਈਟਸ ਦੇ ਨਾਮ ਦੇ ਉੱਤੇ ਲੈ ਕੇ ਆਂਦੀ ਹੈ। ਸੋ ਅੱਜ ਆਪਾਂ ਨੂੰ ਉਹਨਾਂ ਦੇ ਦਿਨ ਦੇ ਉੱਤੇ ਜਾਂਦਿਆਂ ਹੋਇਆਂ ਇਹ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ।
ਜਿੱਥੇ ਆਪਾਂ ਮਹੱਤਤਾ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ, ਉੱਥੇ ਮੈਂ ਆਦਰਸ਼ ਦੀ ਗੱਲ ਕਰਾਂ ਵੀ ਇਹਦੇ ਸੰਵਿਧਾਨ ਦੇ ਆਦਰਸ਼ ਕੀ ਹੈ?
ਬਿਲਕੁਲ, ਅਗਰ ਅਸੀਂ ਆਦਰਸ਼ ਦੀ ਗੱਲ ਕਰੀਏ ਤੇ ਸੰਵਿਧਾਨ ਦੀ ਜਿਸ ਵੇਲੇ ਪ੍ਰਸਤਾਵਨਾ ਨੂੰ ਦੇਖਦੇ ਹਾਂ ਤਾਂ ਸਾਰੇ ਆਦਰਸ਼ ਸਪਸ਼ਟ ਹੋ ਜਾਂਦੇ ਆ। ਤਾਂ ਪ੍ਰਸਤਾਵਨਾ ਸ਼ੁਰੂ ਹੁੰਦੀ ਹੈ "We the people of India", ਅਸੀਂ ਭਾਰਤ ਦੇ ਲੋਕ। ਉੱਥੋਂ ਪਤਾ ਲੱਗਦਾ ਹੈ ਕਿ ਭਾਰਤ ਦੇ ਵਿੱਚ ਸਰਵੋੱਚ ਸ਼ਕਤੀ, ਸਭ ਤੋਂ ਵੱਡੀ ਸ਼ਕਤੀ ਜਿਹੜੀ ਹੈ, ਉਹ ਭਾਰਤ ਦੇ ਲੋਕਾਂ ਦੇ ਕੋਲ ਹੈ।
ਜੀ ਜੀ
ਇਹਦੇ ਵਿੱਚ ਜਸਟਿਸ ਦੀ ਗੱਲ ਕੀਤੀ ਗਈ ਆ, ਇਕੁਐਲਿਟੀ ਦੀ ਗੱਲ ਕੀਤੀ ਗਈ ਆ, ਨਿਆਂ ਦੀ ਗੱਲ ਕੀਤੀ ਗਈ ਆ, ਔਰ ਸੰਘੀ ਤੰਤਰ, ਸੰਘੀ ਵਿਵਸਥਾ ਦੀ ਗੱਲ ਕੀਤੀ ਹੈ, ਧਰਮ ਨਿਰਪੱਖਤਾ ਦੀ ਗੱਲ ਕੀਤੀ ਗਈ ਹੈ, ਹਿਊਮਨ ਡਿਗਨਿਟੀ ਦੀ ਗੱਲ ਕੀਤੀ ਗਈ ਹੈ ਕਿ ਸਾਰੇ ਮਨੁੱਖ ਬਰਾਬਰ ਹੈ, ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋ ਸਕਦਾ।
ਸੰਘੀ ਤੰਤਰ ਹੈ, ਲੋਕ ਸੇਵਾ ਆਯੋਗ ਨਾਲ ਜੁੜਿਆ ਗਿਆ।
ਬਿਲਕੁਲ, ਹਰ ਇੱਕ ਚੀਜ਼ ਜਿਹੜੀ ਹੈ ਉਹਨੂੰ ਪੂਰੀ ਸਪਸ਼ਟਤਾ ਦੇ ਨਾਲ ਦਰਜ ਕੀਤਾ ਗਿਆ ਸੰਵਿਧਾਨ ਦੇ ਵਿੱਚ। ਜ਼ਰੂਰਤ ਕੀ ਹੈ, ਜੋ ਡਾਕਟਰ BR Ambedkar ਜੀ ਨੇ ਆਪਣੇ ਭਾਸ਼ਣ ਦੇ ਵਿੱਚ ਕੀਤਾ। 25 ਨਵੰਬਰ 1949 ਦਾ ਉਹਨਾਂ ਦਾ ਬੜਾ ਸਪਸ਼ਟ ਭਾਸ਼ਣ ਹੈ ਕਿ ਸੰਵਿਧਾਨ ਦੀ ਸਫਲਤਾ ਇਸ ਚੀਜ਼ ਤੇ ਨਿਰਭਰ ਕਰਦੀ ਆ ਕਿ ਇਹਨੂੰ ਲਾਗੂ ਕਰਨ ਵਾਲੇ ਲੋਕ, ਵਿਧਾਨ ਪਾਲਿਕਾ 'ਚ ਬੈਠਣ ਵਾਲੇ, ਸੰਸਦ 'ਚ ਬੈਠਣ ਵਾਲੇ ਲੋਕ, ਕਾਰਜਪਾਲਿਕਾ 'ਚ ਕੰਮ ਕਰਨ ਵਾਲੇ ਲੋਕ, ਨਿਆਂਪਾਲਿਕਾ 'ਚ ਕੰਮ ਕਰਨ ਵਾਲੇ ਲੋਕ ਕਿਸ ਤਰ੍ਹਾਂ ਇਹਨੂੰ ਲਾਗੂ ਕਰਦੇ ਆ। ਸੰਵਿਧਾਨ ਬਹੁਤ ਵਧੀਆ ਹੈ, ਇਹਦੀਆਂ ਵਿਵਸਥਾਵਾਂ ਬੜੀਆਂ ਸਪਸ਼ਟ ਹੈ, ਡਿਪੈਂਡ ਕਰਦਾ ਹੈ ਕਿ ਅਸੀਂ ਇਹਨੂੰ ਕਿਸ ਸਪਿਰਿਟ ਦੇ ਨਾਲ ਲਾਗੂ ਕਰਦੇ ਹਾਂ। ਤਾਂ ਉਹਨਾਂ ਨੇ ਬੜਾ ਸਪਸ਼ਟ ਕੀਤਾ ਔਰ ਨਾਲ ਇਹ ਵਾਰਨਿੰਗ ਦਿੱਤੀ ਕਿ ਅਸੀਂ ਇਸ ਸੰਵਿਧਾਨ ਨੂੰ ਲਾਗੂ ਕਰਨ ਦੀ ਜ਼ਿੰਮੇਵਾਰੀ ਨੂੰ ਲਈਏ ਔਰ ਇਸ ਚੀਜ਼ ਨੂੰ ਧਾਰਨ ਕਰੀਏ ਕਿ ਅਸੀਂ ਲੋਕ ਹਿੱਤ ਦੇ ਵਿੱਚ ਕੰਮ ਕਰਨਾ ਹੈ, ਸਮਾਜਿਕ ਨਿਆਂ ਦੇ ਲਈ ਕੰਮ ਕਰਨਾ ਹੈ, ਲੋਕਾਂ ਨੂੰ ਅੱਗੇ ਲੈ ਕੇ ਜਾਣਾ। ਤਾਂ ਇਹ ਉਹਨਾਂ ਦਾ ਬਹੁਤ ਸਪਸ਼ਟ ਸੰਦੇਸ਼ ਹੈ। ਇੱਕ ਇੱਕ ਪ੍ਰੋਵੀਜ਼ਨ ਜਿਹੜੀ ਹੈ, ਇੱਕ ਇੱਕ ਵਿਵਸਥਾ ਸੰਵਿਧਾਨ ਦੀ ਉਹਨਾਂ ਨੇ ਸਪਸ਼ਟ ਕੀਤੀ ਹੈ।
ਸਪਸ਼ਟ ਕੀਤੀ ਹੈ। ਹੁਣ ਗੱਲ ਕਰਾਂ ਮੈਂ ਇੰਜੀਨੀਅਰ ਸਾਹਿਬ ਤੁਹਾਡੇ ਨਾਲ ਵੀ ਜੇ ਸਾਡੇ ਜਿਹੜੇ ਦਰਸ਼ਕ ਅੱਜ ਦੇਖ ਰਹੇ ਨੇ ਉਹਨਾਂ ਨੂੰ, ਕਿਉਂਕਿ ਅਸੀਂ 26 ਨਵੰਬਰ ਨੂੰ ਜਿਹੜਾ ਸੰਵਿਧਾਨ ਦਿਵਸ ਮਨਾਇਆ ਹੈ ਜੀ, ਤੇ ਇਹ ਸੰਵਿਧਾਨ ਦਿਵਸ 15 ਜਿਹੜੇ ਹੈ 2015 ਤੋਂ ਸ਼ੁਰੂ ਕੀਤਾ ਗਿਆ, ਕਿਉਂਕਿ ਪਹਿਲੇ ਵਿਧੀ ਦਿਵਸ ਕਿਹਾ ਜਾਂਦਾ ਸੀ ਇਹਨਾਂ ਨੂੰ, ਲੇਕਿਨ ਇਹਨਾਂ ਦੀ ਯਾਦ ਜਦੋਂ 125ਵੀਂ ਇਹਨਾਂ ਦੀ ਇਹ ਜਯੰਤੀ ਮਨਾਈ ਸੀ ਉਦੋਂ ਇਹ ਸਾਰਾ ਸ਼ੁਰੂ ਹੋਇਆ ਸੀ। ਜੇ ਅੱਜ ਅਸੀਂ ਕਰਦੇ ਹੋਏ ਉਹਨਾਂ ਦੇ ਜਿਹੜੇ ਅਸੀਂ ਦਿਵਸ ਮਨਾ ਰਹੇ ਹਾਂ, ਇਸ ਦਿਵਸ ਨੂੰ ਸਮਰਪਿਤ ਕਰਕੇ ਅਸੀਂ ਕੁਝ ਕਹਿਣਾ ਚਾਹਾਂਗੇ ਤਾਂ ਕੀ ਸੰਦੇਸ਼ ਅਸੀਂ ਆਪਣੀ ਦਰਸ਼ਕਾਂ ਨੂੰ ਦੇਵਾਂਗੇ?
ਸਰ ਬਿਲਕੁਲ, ਡਾਕਟਰ ਸਾਹਿਬ ਨੇ ਬਹੁਤ ਵਧੀਆ ਸਪਸ਼ਟ ਪਹਿਲਾਂ ਹੀ ਕਰ ਦਿੱਤਾ ਹੈ ਕਿ ਜਿਹੜਾ ਪ੍ਰੀਐਮਬਲ ਹੈ ਕਨਸਟੀਟਿਊਸ਼ਨ ਦਾ, ਉਹ ਆਪਣੇ ਆਪ ਦੇ ਅੰਦਰ ਹਰੇਕ ਨਾਗਰਿਕ ਨੂੰ ਜਿੱਥੇ ਉਹ ਐਮਪਾਵਰ ਕਰਦਾ ਹੈ, ਉੱਥੇ ਨਾਲ ਦੀ ਨਾਲ ਉਹਨੂੰ ਡਿਊਟੀ ਵੀ ਡਿਫਾਈਨ ਕਰਦਾ ਕਿ ਜੇ ਸਾਨੂੰ ਉਹਨਾਂ ਨੇ ਇਹ ਚੀਜ਼ ਕਹੀ ਹੈ ਕਿ ਅਸੀਂ ਹੀ ਸਭ ਤੋਂ ਪਹਿਲਾਂ, ਤੇ ਫਿਰ ਸਭ ਤੋਂ ਪਹਿਲਾਂ ਸਾਨੂੰ ਹੀ ਇਹ ਜ਼ਿੰਮੇਵਾਰੀ ਓਨ ਕਰਨੀ ਪਏਗੀ, ਕਿਉਂਕਿ ਅਸੀਂ ਹੀ ਸੰਸਦ 'ਚ ਜਾਂਦੇ ਹਾਂ, ਅਸੀਂ ਹੀ ਵਿਧਾਨ ਪਾਲਿਕਾ ਜਾਂਦੇ ਹਾਂ, ਅਸੀਂ ਹੀ ਨਿਆਂਪਾਲਿਕਾ ਜਾਂਦੇ ਹਾਂ, ਅਸੀਂ ਹੀ ਐਜੂਕੇਸ਼ਨਿਸਟ ਹਾਂ, ਅਸੀਂ ਹੀ ਸੋਸ਼ਲ ਰਿਫਾਰਮਰ ਹਾਂ। ਸੋ ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਦੇ ਦਿਨ ਦੇ ਅੰਦਰ ਜਿੰਨੀਆਂ ਮੁਸ਼ਕਲਾਂ ਨਾਲ ਅਸੀਂ ਦੋ ਦੋ ਹੱਥ ਹੋ ਰਹੇ ਹਾਂ ਆਪਣੇ ਇਸ ਦੇਸ਼ ਦੇ ਅੰਦਰ, ਡੈਮੋਕ੍ਰੈਟਿਕ ਸਿਸਟਮ ਹੋਣ ਦੇ ਬਾਵਜੂਦ ਜੇ ਉਹ ਮੁਸ਼ਕਲਾਂ ਸਾਡੇ ਲਈ ਖੜੀਆਂ ਤੇ ਸਾਡੀ ਡਿਊਟੀ ਬਣਦੀ ਹੈ, ਆਓ ਅੱਜ ਆਪਾਂ ਕਨਸਟੀਟਿਊਸ਼ਨ ਔਰ ਬਾਬਾ ਸਾਹਿਬ ਦੀ ਉਹ ਸੋਚ ਦੇ ਮੁਤਾਬਕ ਇਸ ਮੁਸ਼ਕਲਾਂ ਦਾ ਹੱਲ ਇਸ ਕਨਸਟੀਟਿਊਸ਼ਨ ਦੇ ਵਿੱਚੋਂ ਲੱਭਣ ਦੀ ਕੋਸ਼ਿਸ਼।
ਡਾਕਟਰ ਸਾਹਿਬ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਮੈਂ ਨਹੀਂ ਪੁੱਛ ਸਕਦਾ ਜਾਂ ਮੇਰੇ ਦਿਮਾਗ 'ਚ ਨਹੀਂ ਆਉਂਦੀਆਂ, ਤੁਹਾਡੇ ਦਿਮਾਗ 'ਚ ਹੋਣ, ਕਿਉਂਕਿ ਜਲੰਧਰ ਨਾਲ ਜੁੜੇ ਹੋ, ਉਹਨਾਂ ਦੀਆਂ ਬਹੁਤ ਯਾਦਾਂ ਜੁੜੀਆਂ ਹੈ। ਤੁਸੀਂ ਆਪਣੇ ਲੈਵਲ ਦੇ ਉੱਪਰ ਕੁਝ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ, ਤੁਹਾਡੇ ਕੋਲ ਸੰਵਿਧਾਨ ਬਾਰੇ ਜਾਂ ਡਾਕਟਰ BR Ambedkar ਬਾਰੇ ਗੱਲ ਕਰਨ ਦੇ ਲਈ ਅੱਧਾ ਮਿੰਟ ਹੈਗਾ।
ਡਾਕਟਰ BR Ambedkar ਜੀ ਨੂੰ ਸੱਚੀ ਸ਼ਰਧਾਂਜਲੀ ਇਹੀ ਹੋ ਸਕਦੀ ਆ ਕਿ ਨੌਜਵਾਨ ਪੀੜ੍ਹੀ ਹੱਥ 'ਚ ਚਾਹੇ ਮੋਬਾਈਲ ਰੱਖੇ ਜਾਂ ਨਾ ਰੱਖੇ, ਲੇਕਿਨ ਕਿਤਾਬ ਜ਼ਰੂਰ ਰੱਖੇ। ਜਿੰਨਾ ਜ਼ਿਆਦਾ ਪੜ੍ਹੋਗੇ ਓਨਾ ਜ਼ਿਆਦਾ ਸਿੱਖੋਗੇ। ਇਹੀ ਡਾਕਟਰ BR Ambedkar ਜੀ ਨੇ ਆਪਣੀ ਲਾਈਫ ਦਾ ਸੰਦੇਸ਼ ਦਿੱਤਾ ਹੈ ਔਰ ਕਿਤਾਬਾਂ ਪੜ੍ਹ ਕੇ ਹੀ ਅਸੀਂ ਅੱਗੇ ਵਧ ਸਕਦੇ ਹਾਂ, ਸੱਚਾ ਗਿਆਨ ਹਾਸਲ ਕਰ ਸਕਦੇ ਹਾਂ ਤੇ ਰਾਸ਼ਟਰ ਦੇ ਵਿਕਾਸ 'ਚ ਆਪਣਾ ਯੋਗਦਾਨ ਪਾ ਸਕਦੇ ਹਾਂ।
ਬਿਲਕੁਲ ਜੀ, ਡਾਕਟਰ BR Ambedkar ਜੀ ਨੇ ਕਿਹਾ ਸੀ ਕਿ ਜੀਵਨ ਲੰਬਾ ਬੇਸ਼ੱਕ ਨਾ ਹੋਵੇ, ਮਹਾਨ ਹੋਣਾ ਚਾਹੀਦਾ ਹੈ, ਤੇ ਸਾਡੇ ਮਾਹਿਰਾਂ ਦਾ ਮੰਨਣਾ ਇਹੀ ਹੈ ਕਿ ਮਹਾਨ ਜੀਵਨ ਤਾਂ ਹੀ ਹੋ ਸਕਦਾ ਹੈ ਅਗਰ ਅਸੀਂ ਸਿੱਖਿਅਤ ਹੋਵਾਂਗੇ। ਤੇ ਸਭ ਤੋਂ ਪਹਿਲਾਂ ਅਗਰ ਸੰਵਿਧਾਨਿਕ ਗੱਲ ਕਰਨੀ ਹੈ ਤਾਂ ਸਿੱਖਿਅਤ ਹੋਣਾ ਜ਼ਰੂਰੀ ਹੈ, ਤਾਂ ਹੀ ਜਾਣ ਸਕਾਂਗੇ। ਅਗਰ ਪੜ੍ਹ ਸਕਾਂਗੇ, ਲਿਖ ਸਕਾਂਗੇ ਤਾਂ ਸੰਵਿਧਾਨ ਬਾਰੇ ਜਾਣ ਸਕਾਂਗੇ, ਤਾਂ ਅਸੀਂ BR Ambedkar ਜੀ ਬਾਰੇ ਜਾਣ ਸਕਾਂਗੇ। ਅੱਜ ਉਹਨਾਂ ਦੇ ਇਸ ਪਰਿਨਿਰਵਾਣ ਦਿਵਸ ਮੌਕੇ ਸਾਡੀ ਟੀਮ ਤੇ ਪੂਰੇ Doordarshan ਦੀ ਟੀਮ ਉਹਨਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਦੀ ਹੋਈ ਹੁਣ ਤੁਹਾਡੇ ਤੋਂ ਆਗਿਆ ਲੈਂਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਜੀਨੀਅਰ ਸਾਹਿਬ, ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਨਵੇਂ ਵਿਸ਼ੇ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਨਮਸਕਾਰ।